ਠੀਕ ਠਾਕ ਹੋ? ਲੈ ਅੱਜ ਤੁਹਾਨੂੰ ਕਰਾਈਏ, ਐ ਮੰਨ ਕੇ ਚੱਲੋ ਬਈ A to Z ਨਸਲ ਦਾ ਸ਼ੌਂਕ ਕਰਾ ਦਈਏ ਤੁਹਾਨੂੰ ਅੱਜ। ਮੰਨੋ ਫਿਰ ਸੰਤਾਂ ਨੂੰ, ਸਾਰੀਆਂ ਬਰੀਡਾਂ ਦੇ ਨਸਲ ਸ਼ੌਂਕ ਕਰਾ ਦਾਂਗੇ। ਰਾਜਨ ਵਾਲੇ, ਮੋਰ ਵਾਲੇ, ਬਾਬੇ ਵਾਲੇ, ਧੰਨੇ ਵਾਲੇ, ਗੁਰਦੇਵ ਵਾਲੇ, ਜੀਤੇ ਵਾਲੇ, ਬੂਟੇ ਧਮੋਟ ਤੋਂ ਲੈ ਕੇ ਪੂਲੇ ਵਾਲੇ ਬਿੰਦਰ ਤੱਕ, ਬਾਈ ਰਾਹੁਲ ਗੰਗਾ ਵਾਲੇ ਤੱਕ, ਰਵੀ ਸੁਨਾਮ ਵਾਲੇ ਤੱਕ, A to Z ਕਬੂਤਰਾਂ ਦਾ ਸ਼ੌਂਕ ਕਰਾ ਦੇਣੇ ਅੱਜ। ਲੈ ਚੱਕ ਲਖ ਵੀਰੇ, ਫਿਰ ਪਹਿਲਾਂ ਵੀਰੇ ਕਰਾ ਸ਼ੌਂਕ, ਫਿਰ ਆਹ ਕਬੂਤਰ ਦਾ ਦੱਸ ਪਹਿਲਾਂ ਜ਼ਿਕਰ ਕਿਹੜਾ ਇਹ।
ਤੇ ਦੇਖ ਵੀ ਇਹ ਸ਼ਾਹ ਮੋਰ ਵਾਲੇ
ਲੈ ਮਿੱਤਰੋ, ਇਹ ਆ ਮੋਰਕਾ, ਬੱਪੀ ਜਾਣੇ ਕਾ ਮੋਰ ਜਿਹਨੂੰ ਕਹਿੰਦੀ ਦੁਨੀਆ।
ਉਹ ਬਲੱਡ ਲੈਣਾ ਹੈ ਸ਼ਾਹ
ਲੈ ਇਹਦੀ ਠੱਲ ਵੀ ਦਿਖਾ ਦੇ ਕਰਾਂ, ਮੋਰਕੇ ਵਾਲੀ ਠੱਲ ਪਾਈ ਵੀ ਆ ਜਿਹੜੀ। ਆ ਕਰੋ ਚੈੱਕ ਬਾਈ, ਜਿਹੜੇ ਮੋਰਕੇ ਕਬੂਤਰਾਂ ਨਾਲ ਹੈਗੇ ਨੇ ਜਾਣੋ, ਉਹਨਾਂ ਨੂੰ ਪਤਾ ਵੀ ਇਹਨਾਂ ਦੇ ਵੱਡੇ ਕਬੂਤਰਾਂ ਦੀਆਂ ਠੱਲਾਂ ਨੇ ਆਹ। ਤੇ ਕਰੋ ਬਾਈ, ਇਹ ਆਪਣੇ ਕੋਲੇ ਚਾਰ ਸਾਲ ਹੋ ਗਏ ਨੂੰ ਹਨਾ,
ਚਾਰ ਪੰਜ ਸਾਲਾਂ ਦਾ ਕਬੂਤਰ ਹੈ।
ਚਾਰ ਪੰਜ ਸਾਲ ਦਾ ਸਾਡੇ ਕੋਲੇ ਬਾਈ ਇਹ। ਇਹ ਜਿਹੜੇ ਸ਼ਾਹ ਅੱਖੇ ਨੇ ਮੋਰ ਬਾਈ ਕੇ, ਇਹ ਉਹ ਕਬੂਤਰ ਨੇ।
ਉਹ ਕਬੂਤਰ ਨੇ
ਕਿਰਾਏ ਦਾ ਪੱਲਾ ਖੋਲ, ਉਹ ਨਹੀਂ ਦੱਸ ਸਕਦਾ ਤਾਂ ਹੁਣ ਜਾਂ ਬਾਈਆਂ ਨੂੰ ਵੀ ਪਤਾ ਹੀ ਆ।
ਆਇਆ ਕਿੱਥੋਂ ਅਸੀਂ ਦੱਸਣਾ ਨਹੀਂ,
ਪੱਲਾ ਖੋਲ ਕੇ ਕਰਾ ਸੋ।
ਚੱਕਿਆ ਚੁੱਕਿਆ ਨਹੀਂ ਸਾਡਾ ਲਿਆਂਦਾ ਸੀ ਇਹ।
ਚੱਕਿਆ ਕੋਈ ਨਹੀਂ ਭਰਾਵਾ, ਪਰ ਐ ਹੁਣ ਚਲੋ ਉਹ ਬਾਈਆਂ ਕੋਲੋਂ ਕਿਸੇ ਨਾ ਕਿਸੇ ਦਾ ਤਰ੍ਹਾਂ ਆ ਜਾਂਦੇ ਨੇ, ਉਹ ਬੰਦਾ ਆਪਣੇ ਕੋਲੇ ਆ ਗਏ। ਪਰ ਆਹ ਕਹਿੰਦੇ ਬ੍ਰਹਮਾਸਤਰੀ ਲਿਆਂਦਾ, ਥੋੜੀ ਜਿਹੀ ਤਾਂ ਢਿੱਲੀ ਆ ਇਹ। ਪਹਿਲਾਂ ਤਾਂ ਇਹਦੇ ਪੱਲੇ ਖੋਲ ਕੇ ਸ਼ੌਂਕ ਕਰਾ ਯਾਰ ਇਹਦਾ, ਫਿਰ ਤੁਹਾਨੂੰ ਦੱਸਿਓ ਤੁਸੀਂ ਪਹਿਲਾਂ ਵੀ ਕਿਹਦੇ ਵਾਲੀ ਆ।
ਲਓ ਜੀ ਲਓ ਜੀ,
ਦੇਖੋ ਜਿਹੜੇ ਕਹਿੰਦੇ ਨਹੀਂ ਸਾਡੇ ਕਬੂਤਰਾਂ ਦੇ ਬਈ ਡਬਲ ਫੰਗ ਆਉਂਦੇ ਨੇ ਕਬੂਤਰਾਂ ਦੇ, ਸਾਡੇ ਡਬਲ ਕਲਰ ਆ। ਆਹ ਚੀਜ਼ ਆ ਬਈ ਉਹ। ਇਹਦਾ ਪੱਲਾ ਤੇ ਦੂਜੇ ਰੋਡ ਸਿੱਧਾ ਕਰੀ, ਦੇਖੋ ਕੋਈ ਰੰਗ ਨਹੀਂ ਇਹਦੇ, ਇੱਕ ਕੁਦਰਤ ਬੰਨੀ ਹੋਈ ਆ ਇਹਦੇ। ਇਹ ਮਤਲਬ ਨਸਲ ਦੀ ਨਿਸ਼ਾਨੀ ਕਹਿ ਸਕਦੇ ਆਪਾਂ।
ਇਹ ਗੁਰਦੇਵ ਵਾਲੇ ਨੇ, ਗੁਰਦੇਵ ਵਾਲੇ।
ਇਹ ਪਿਓਰ ਬਾਈ ਗੁਰਦੇਵ ਕੇ ਵਾਲਾ ਚੋਂ।
ਹਾਂ, ਧੰਨੇ ਵਾਲੇ ਤੇ ਗੁਰਦੇਵ ਵਾਲੇ ਥੋੜਾ ਜਿਹਾ ਇਹਨਾਂ ਚ ਹੈਗਾ
ਹਾਂ ਹਾਂ, ਰਲਮਾ ਮਿਲਮਾ ਜਿਹਾ ਕਹਿ ਸਕਦੇ ਆ ਵੀ ਇੱਕ ਚੀਜ਼ ਹੀ ਆ। ਤੇ ਕਰੋ ਸ਼ੌਂਕ। ਤੇ ਇਹਦੇ ਡਬਲ ਸ਼ੇਡ ਆਉਂਦੀ ਆ ਜਿਹੜੀ ਤੁਹਾਨੂੰ ਦਿਖਾਈ ਹੈਗੀ। ਤੁਹਾਨੂੰ ਕਰਾਉਣਾ ਅੱਜ ਬਾਈ ਸਾਰੀਆਂ ਆਪਣੇ ਆਪਣੇ ਕਬੂਤਰਾਂ ਦੇ ਸ਼ੌਂਕ। ਪਾਣਾ ਕੀ ਹੁੰਦਾ ਆਹ ਦਿਖਾਉਣੇ ਆ ਤੁਹਾਨੂੰ। ਆਹ ਕਬੂਤਰਾ ਨਹਿਰ ਵਾਲਾ ਹਨਾ, ਇਹ ਨਹਿਰ ਵਾਲੇ ਦੀ ਫਿਰ ਮਾੜੀ ਜਿਹੀ ਹਿਸਟਰੀ ਦੱਸ ਦੇ ਲਓ ਵੀਰੇ।
ਨਹਿਰ ਵਾਲਾ। ਇਹ ਨਹਿਰ ਤੋਂ ਚੱਕ ਕੇ ਦਿੱਤਾ ਸੀ ਬਾਈ ਨੂੰ ਕਿਸੇ ਨੇ।
ਇਹ ਮੁਖਤਿਆਰ ਜਲੂਰ ਬਾਈ ਕੋਲੋਂ ਨਾ ਵਧੀਆ ਕਬੂਤਰਬਾਜ਼ਾ ਸਟਾਰ ਆਗਾ, ਤੇ ਬਾਈ ਨੂੰ ਨਹਿਰ ਤੋਂ ਕਿਸੇ ਨੇ ਕਬੂਤਰ ਚੱਕ ਕੇ ਦਿੱਤਾ ਸੀ ਇਹ।
ਵੱਡੀ ਨੇਰੀ ਆਈ ਸੀ ਦੋ ਮਈ ਨੂੰ ਇੱਕ, ਖਾਸ ਕਾਫੀ ਸਾਲ ਹੋ ਗਏ।
ਇਹ ਨਹੀਂ ਪਤਾ ਵੀ ਹਾਂ ਕਿਹਦਾ ਸੀ ਇਹ, ਰੱਬ ਜਾਣਦਾ।
ਹਾਂ,
ਤੇ ਇਹ ਮਤਲਬ ਨਹਿਰ ਵਾਲੀ ਬਣ ਬਣਦੇ ਨੇ ਸੁਣਨੇ ਨੂੰ ਇਹਦਾ।
ਇਹਦਾ ਯਾਰ ਜਿਹੜਾ ਬਾਜੀ ਤੇ ਪਹੁੰਚ ਗਿਆ ਦੋ ਤਿੰਨ ਕੀ ਛੱਡੇ ਗਏ ਨੇ, ਜਿੱਤੇ ਹੀ ਨੇ। ਆਹ ਤਾਂ ਹੁਣ ਨੱਕ ਜਿਹਦਾ ਖਰਾਬ ਹੋ ਗਿਆ।
ਹਾਂ ਜਿਹੜਾ ਪਾ ਹਾਂ ਇਹਦੇ ਗਾਹਾਂ ਇਹਦਾ ਪੁੱਤ ਵੀ ਦਿਖਾ, ਇਹਦਾ ਪੁੱਤ ਦਿਖਾਵਾਂ ਤੁਹਾਨੂੰ।
ਆ ਇਹਦਾ ਵੱਡਾ ਗਾ ਪਹਿਲਾ ਪੱਠਾ, ਤੇ ਆ ਇਹਦਾ ਜਿਹੜਾ ਆਪਣੇ ਲਈ ਜਿੱਤਿਆ ਸੀ।
ਇੱਧਰ ਨੂੰ ਰਹਿ ਤੂੰ, ਇੱਧਰ ਕਿਉਂ ਘੁੰਮੀ ਜਾਂਦਾ? ਜਾਂ ਖੜ ਜਾ ਇੱਕ ਮਿੰਟ। ਆਹ ਤਾਂ ਇਹਦਾ ਬਾਈ ਵੱਡਾ ਪੁੱਤ ਆ ਨਹਿਰ ਵਾਲੇ ਦਾ। ਇਹ ਮਤਲਬ ਇਹਦਾ ਇਹ ਜਿੱਤਿਆ ਸੀ ਆਪਣੇ ਕੋਲ ਹਨਾ।
ਹਾਂ,
ਲੈ ਕਰੋ ਸ਼ੌਂਕ ਬਈ, ਇਹ ਇਹ ਆਪਣੇ ਕੋਲ ਜਿੱਤਿਆ ਸੀ। ਪਿੰਡ ਵੀ ਦੱਸਿਆ ਕਰ ਨਾਲ ਦੀ ਨਾਲ।
ਮਨਾਲ ਜਿੱਤਿਆ ਸੀ ਇਹ।
ਇਹ ਮਨਾਲ ਬਾਈ ਬੜਾ ਛੋਟਾ ਪਿੰਡ ਹੈਗਾ, ਨਾਲ ਹੀ ਸੱਤ ਕਿਲੋਮੀਟਰ ਦਾ ਫਰਕ ਆ ਵੀ ਪਿੰਡ ਨਹੀਂ ਆਇਆ ਸੀ ਸਾਡੇ ਪਿੰਡ ਦੀ, ਐ ਮੰਨ ਕੇ ਚੱਲ ਵੀ ਹਾਂ ਵੀ ਮਤਲਬ ਚੱਲ ਫਿਰ ਵੀ ਜੂਹ ਚੋਂ ਮੁੜ ਜਾਂਦਾ ਸੀ ਆ ਕੇ ਯਾਰ, ਇੰਨੇ ਛੋਟੇ ਪਿੰਡ ਦੇ ਖੜਾ ਸੀ ਇਹ ਭਾਈ ਆ ਬਈ।
ਆ ਸਾਹਮਣੇ ਹੀ ਪਿੰਡ ਆ ਯਾਰ ਸਾਡਾ ਪਿੰਡ ਹੀ ਹੈ ਯਾਰ ਉਹ ਵੀ। ਹਾਂ, ਤੇ ਐਤਕੀ ਛੱਡੀ ਦੀ ਪੱਠੀ ਮਨਾ ਉੱਥੇ ਆਪਾਂ ਹਰਦਾਸਪੁਰੇ ਮਰ ਗਈ ਉਹ ਕਬੂਤਰੀ, ਡਿੱਗ ਡੁੱਗ ਪਈ, ਪੁੰਥਿਆ ਹੀ ਨਹੀਂ।
ਹਾਂ ਤੇ ਇਹਦੀ ਪੱਠੀ ਛੱਡੀ ਸੀ ਆਪਾਂ ਹਰਦਾਸਪੁਰੇ।
ਹਰਦਾਸਪੁਰੇ ਛੱਡੀ ਦੀ।
ਇਹ ਉਹਦਾ ਭਾਈ ਆ ਬਈ ਛੋਟਾ, ਨਹਿਰ ਵਾਲੇ ਦਾ ਮਤਲਬ ਦੂਜਾ ਪੁੱਤ ਕਹਿ ਸਕਦੇ ਆ।
ਇਹ ਪੁੱਤ ਹੈ ਵੀ ਉਹਦਾ। ਹਾਂ, ਇੱਕ ਆਪਣੇ ਮਨਾਲ ਵਾਲੇ ਦਾ ਪੁੱਤ ਆ।
ਇਹ ਜਿਹੜਾ ਨਹਿਰ ਵਾਲਾ ਬਈ ਗਾਹਾਂ ਉਹਦਾ ਮੰਨ ਕੇ ਚੱਲ ਪੋਤਾ ਗਾ।
ਇਹ ਉਹਦਾ ਪੋਤਾ ਹੈਗਾ।
ਇਹ ਨਹਿਰ ਵਾਲੇ ਦਾ ਪੋਤਾ ਗਾ, ਮਨਾਲ ਵਾਲੇ ਦਾ ਪੁੱਤ ਆ ਤੇ ਨਹਿਰ ਵਾਲੇ ਦਾ ਪੋਤਾ।
ਹਾਂ, ਇਹ ਟੋਬੇ ਵਾਲੇ ਦਾ ਪਿਓ ਵੀ ਆ।
ਇਹ ਟੋਬੇ ਵਾਲੀ ਜਿਹੜੀ, ਹਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਕਰਾਂਗੇ ਸ਼ੌਂਕ। ਇਹ ਟੋਬੇ ਵਾਲੀ ਦਾ ਬਾਪ ਵੀ ਆ। ਖੈਰ
ਹਾਂ, ਇਹ ਬਹੁਤ ਤਕੜਾ ਕਬੂਤਰ, ਬਹੁਤ ਉੱਡਦਾ ਵੀ।
ਇਹ ਬਹੁਤ ਚੰਗਾ ਉੱਡਦੇ ਨੇ ਬਾਈ, ਜਿੱਥੇ ਬਾਜੀ ਤੇ ਪਹੁੰਚ ਜਾਣ ਜਦੋਂ ਫੇਰ ਇਹਨਾਂ ਨੂੰ ਹਰਾਉਣਾ ਤਾਂ ਮੁਸ਼ਕਲ ਆ, ਵੀ ਕਿਸਮਤ ਹਰਾ ਦੇ ਤਾਂ ਗੱਲ ਵੱਖਰੀ।
ਹਾਂ, ਇਹ ਸਾਡੇ ਹੁਣ ਤਾਂ ਦੋ ਸਾਲ ਹੋ ਗਏ ਕਬੂਤਰ ਜੋੜੇ ਦਾ ਕੋਈ ਬਾਜੀ ਤੇ ਪਹੁੰਚ ਨਹੀਂ ਆਇਆ। ਜਿਹੜੀ ਗਿਆਰ੍ਹਵੀਂ ਹਰੀ ਆ, ਉਹ ਇਹਨਾਂ ਦੀ ਭੈਣ ਸੀ ਠੁੱਲੀ ਆ ਮੋਟਰਸਾਈਕਲ ਵਾਲੀ ਤੇ।
ਹਾਂ, ਔਰ ਕਰਾਵਾਂ ਤੁਹਾਨੂੰ ਸ਼ੌਂਕ ਮਿੱਤਰੋ।
ਇਹ ਆ ਬਿੰਦਰ ਪੂਲਾ ਬਲੱਡ।
ਇਹ ਪਿਓਰ ਬਿੰਦਰ ਪੂਲੇ ਵਾਲਾ ਬਾਈ, ਇਹਦੇ ਪੱਲੇ ਪੁੱਲੇ ਖੋਲ ਕੇ ਸੁਣਾ।
ਐਵੇਂ ਕਰੀ ਜਾਂਦੇ ਲੋਕ, ਕਰੀ ਜਾਂਦੇ ਛੱਡ ਲਏ ਬਿੰਦਰ ਵਾਲੇ ਨੇ, ਬਿੰਦਰ ਵਾਲੇ ਨੇ, ਆਹ ਨੇ ਬਿੰਦਰ ਵਾਲੇ, ਇਹ ਨੇ ਬਿੰਦਰ ਵਾਲੇ।
ਆਹ ਨਿਸ਼ਾਨੀਆਂ ਦਿਖਾਉਣੇ ਆ ਬਾਈ ਬਿੰਦਰ ਵਾਲੇ ਨੇ ਤੁਹਾਨੂੰ। ਡਬਲ ਸ਼ੇਡ ਵਾਂਗੂ ਹੀ ਆ ਇਹਦੇ ਵੀ, ਊਂ
ਹਾਂ,
ਇਹਦੇ ਵੀ ਪੱਲਿਆਂ 'ਚ ਰੰਗ ਉਦਾਂ ਹੀ ਆ।
ਬਿੰਦਰ ਪੂਲਾ ਬਲੱਡ ਲਾਈਨ ਆ ਇਹ।
ਇਹਦੇ ਬਾਈ ਲੌਂਸ ਵੀ ਆ, ਦੇਖੋ ਇਹਦੇ ਫੁੱਲਕਾਂ ਦਾ।
ਇਹ ਬਾਈ ਬਬਲੀ ਰਾਏਪੁਰ ਕੋਲੋਂ ਆਇਆ ਹੋਇਆ ਆਪਣੇ ਕੋਲੇ।
ਇਹ ਬਾਈ ਆਪਾਂ ਨੂੰ ਗਿਫਟ ਆਇਆ ਸੀ ਜਾਨਵਰ, ਤੁਹਾਨੂੰ ਸ਼ੌਂਕ ਕਰਾਉਣਾ ਪੂਰੀ ਰੀਝ ਨਾਲ ਯਾਰ। ਆ ਧੌਣ ਤੋਂ ਦੇਖੋ, ਇਹਦੇ ਲੱਗਦਾ ਨਾ ਗਰਦਨ ਤੋਂ ਪਤਾ, ਦੇਖੋ ਮਾਰਦੀਆਂ ਮੋਰ ਵਾਂਗੂ ਲਸ਼ਕਾਰਾਂ। ਇਹ ਬਾਈ ਬਬਲੀ ਰਾਏਪੁਰ ਤੋਂ ਆਪਾਂ ਨੂੰ ਗਿਫਟ ਆਇਆ ਕਿ ਇਹ ਪਿਓਰ ਬਿੰਦਰ ਪੂਲੇ ਵਾਲੇ ਤੋਂ ਆ, ਤੇ ਆਪਾਂ ਬੱਚੇ ਕਢਾਉਣ ਨੂੰ ਆਪਣੇ ਕੋਲੇ ਆਇਆ ਵਾ, ਤੇ ਤੁਹਾਨੂੰ ਅੱਗੇ ਵੀ ਕਰਾਉਣਾ ਸ਼ੌਂਕ। ਸਾਰੇ ਕਬੂਤਰਾਂ ਦੇ ਅੱਜ ਤੁਹਾਨੂੰ ਸ਼ੌਂਕ ਕਰਾਉਣਾ ਯਾਰ। ਛੱਡ ਦੇ ਨੂੰ, ਇਹਦੇ ਛੱਡ ਦੇ। ਮਿੱਤਰੋ ਆਹ ਸਾਡੇ ਤੁਹਾਨੂੰ ਤੋਹਫਾ ਹੀ ਆ ਸਾਡੇ ਲਈ। ਇਹ ਤੁਹਾਨੂੰ ਮੈਂ ਦੱਸਦਾ ਕਬੂਤਰੀ ਦੀ ਗੱਲਬਾਤ। ਇਹ ਫਿਰ ਤੁਸੀਂ ਜਾਣਦੇ ਹੋ ਡੱਬੇ ਕਿਹਦੇ ਮਸ਼ਹੂਰ ਹੋਏ ਨੇ, ਇਹ ਉਹਨਾਂ ਦੀ ਹੋਈ ਖਾਨਦਾਨ ਚੋਂ ਆ। ਇਹ ਇਹ ਬਾਈ ਟਹਿਲੇ ਵਾਲਿਆਂ ਚੋਂ ਆ। ਇਹ ਆਪਣੇ ਉਸਤਾਦ, ਮੇਰੇ ਉਸਤਾਦ ਬਾਈ ਰਵੀ ਸੁਨਾਮ ਨੇ ਆਪਾਂ ਨੂੰ ਦਿੱਤੀ ਸੀ ਵੀ ਚਾਹੇ ਤੂੰ ਡਾਲਾ ਚਾਹੇ ਤੂੰ ਰੋਕ ਲਾ। ਤੇ ਆਪਾਂ ਫਿਰ ਮਿੱਤਰੋ ਦਿਲ ਤੁਹਾਨੂੰ ਪਤਾ ਕਿੱਥੇ ਪੈਂਦਾ ਹਨਾ ਡਾਉਣ ਨੂੰ, ਇਹ ਰੋਕ ਲਈ ਸੀ। ਦੇਖੋ ਇਹਦੇ ਕਰੋ ਸ਼ੌਂਕ ਸਮਾਰ ਕੇ, ਤੇ ਇਹਦੇ ਬੱਚੇ ਉਡਾਏ ਆਪਾਂ। ਤੇ ਇਹ ਕਿਵੇਂ ਦੇ ਬੱਚੇ ਕਢਾਏ ਨੇ ਫਿਰ, ਕਿੰਨੇ ਬੱਚੇ ਨੇ ਇੱਕ ਆਪਣੇ ਕੋਲੇ ਕੋਲੇ?
ਦੋ ਬੱਚੇ ਨੇ।
ਹਾਂ, ਪੱਲੇ ਪੁੱਲੇ ਖੋਲ ਕੇ ਸ਼ੌਂਕ ਕਰਾਇਆ ਦਾ ਮਾੜਾ ਜਿਹਾ। ਇਹ ਬਾਈ ਦੇਖੋ ਕਬੂਤਰੀ
ਹਾਂ ਦੇ, ਮੇਰੀ ਨੀਲੀ ਕੋਲੋਂ ਡਰਦੇ ਫਰਿਸ਼ਤੇ।
ਉਹ ਆ ਬਈ। ਇਹ ਸਾਨੂੰ ਇੰਨੀ ਉਮੀਦ ਆ ਜੇ ਅੱਜ ਵੀ ਇਹਨੂੰ ਕੱਢ ਲਈ ਆਪ ਹੀ ਉੱਡ ਜੂ ਯਾਰ ਇਹ।
ਹਾਂ, ਇਹ ਕਿਹੜਾ ਬਾਹਲੀ ਵੱਡੀ, ਸਾਲ ਦੋ ਸਾਲਾਂ ਦੀ ਹੈ।
ਹਾਂ ਹੂੰ ਬਸ ਉਹ ਮਤਲਬ ਰੋਕ ਲਈ ਛੋਟੇ ਹੁੰਦੇ ਬਾਈ ਕੋਲੇ ਜਿਹੜੀ ਉੱਡਿਆ ਹੀ ਉੱਡਿਆ ਹੀ, ਸਾਡੇ ਕੋਲ ਤਾਂ ਕਿ ਇਹਨੂੰ ਡਾਈ ਨਹੀਂ, ਤਿੱਕੜ ਬਹੁਤ ਆ ਸਾਲੀ।
ਇਹ ਟੈਲੇ ਵਾਲੇ ਕਬੂਤਰਾਂ ਦੀ ਹੈ।
ਕਰੋ ਸ਼ੌਂਕ ਬਾਈ। ਆਹ ਚੀਜ਼ਾਂ ਦੇਖੋ, ਮੋਰਾਂ ਵਾਲੇ ਕਬੂਤਰਾਂ ਵਾਂਗੂ ਮਾਰਦੇ ਆ ਭਮਕ ਨਾ ਮੋਰਾਂ ਵਾਲੀ। ਕਰੋ ਸ਼ੌਂਕ ਮਿੱਤਰੋ,
ਦੇ ਕਿੱਥੇ ਮਾਰਦੇ ਨੇ ਇਹ
ਕਰੋ ਸ਼ੌਂਕ ਬਾਈ। ਖੜਾ ਬਾਈ ਦੱਸ ਦਿੰਦਾ ਯਾਰ ਕਬੂਤਰ ਦਾ ਵੀ ਹਾਂ ਹੈਗੀ ਆ ਗੱਲਬਾਤ ਜਾਂ ਨਹੀਂ ਹਨਾ। ਕੁੱਲ ਮਿਲਾ ਕੇ ਨਸਲਾਂ ਦਾ ਐ ਮੰਨ ਕੇ ਚਲੋ ਸਾਰਾ ਖਜ਼ਾਨਾ ਹੀ ਸਾਂਭੀ ਬੈਠੇ ਆ ਹਨਾ। ਜਿੱਤ ਹਾਰ ਕਿਸਮਤ ਦੀ ਗੱਲ ਆ, ਬਾਬਾ ਮਿਹਰ ਰੱਖੇ। ਤੇ ਆਜੋ ਫਿਰ ਜਾਦੂ ਸਰਪੰਚ ਪੂਲੀ ਨਾਲ ਵੀ ਤੁਹਾਡੀ ਮੁਲਾਕਾਤ ਕਰਾ ਦਈਏ। ਬਾਕੀ ਤਾਂ ਬਾਈ ਜਿਹੜੇ ਬਾਈ ਪਰਖੂ ਨੇ ਆਪ ਹੀ ਦੱਸੀ ਜਾਣਗੇ ਵੀ ਹਾਂ ਹੈ ਜਾਂ ਨਹੀਂ ਹੈ ਜਾਂ ਗੱਲਾਂ ਵਾਲੀਆਂ। ਕਰੋ ਸ਼ੌਂਕ।
ਬਾਈ ਜਾਦੂ ਸਰਪੰਚ ਬੁੱਲੀ ਬਹੁਤ ਵਧੀਆ ਨਾਮ ਸੀ ਕਬੂਤਰ ਬਾਈ ਦਾ, ਚਲੋ ਆਪਣੇ ਵਿਚਕਾਰ ਨਹੀਂ ਹੈਗਾ।
ਹੂੰ ਹਾਂ, ਪਰ ਉਹਦੀਆਂ ਯਾਦਾਂ, ਹਾਂ ਉਹਦੀ ਯਾਦ ਅੱਜ ਵੀ ਆਪਣੇ ਕੋਲੇ ਸਾਂਭੀ ਵੀ ਆ ਯਾਰ।
ਕਬੂਤਰਾਂ ਬਹਾਨੇ ਚਲੋ ਬੰਦਿਆਂ ਨੂੰ ਯਾਦ ਕਰਿਆ ਜਾਂਦਾ ਨਾ। ਆਪਾਂ ਮਿਲੇ ਵੀ ਆ ਬਾਈ ਨੂੰ ਇੱਕ ਵਾਰੀ, ਬਾਜੀ ਤੇ ਮਿਲੇ ਸੀ ਜ਼ਰੂਰ, ਵਧੀਆ ਨਾਈਸ ਬੰਦਾ ਸੀਗਾ ਯਾਰ।
ਤੇ ਸ਼ੌਂਕ ਕਰੋ ਫਿਰ ਪੱਠੀ ਦਾ।
ਇਹ ਬਾਈ ਜਾਦੂ ਸਰਪੰਚ ਪੂਲੀ ਵਾਲਾ ਵੱਡਾ ਨਾਂ ਰਿਹਾ ਕਬੂਤਰਬਾਜੀ 'ਚ। ਪੱਲੇ ਪੁੱਲੇ ਵੀ ਦੇਖੋ ਬਾਈ ਯਾਰ, ਕੰਨੀਆਂ ਕੁੰਨੀਆਂ ਦਾ ਦੇਖੋ ਕਿਵੇਂ ਫਰਕ ਆ ਇਹਨਾਂ ਦਾ ਹਨਾ ਦੂਜੇ ਕਬੂਤਰਾਂ ਨਾਲ ਲਖਵੀਰ ਹਨਾ।
ਹੈਗਾ ਜੀ ਹੈਗਾ।
ਫਰਕ ਆ ਨਾ ਇਹਦਾ, ਕੀ ਫਰਕ ਆ?
ਨਸਲ ਦਾ ਤਾਂ ਫਰਕ ਨਹੀਂ, ਫਰਕ ਕਬੂਤਰੀ ਦੇ ਦੇਖ ਲੈ ਕਿੱਡੇ ਲੰਬੇ ਲੰਬੇ ਨੇ, ਆਮ ਕਬੂਤਰ ਦੇ ਐਡੇ ਬਹੁਤ ਜ਼ਿਆਦਾ ਵੱਡੇ ਵੱਡੇ ਫਰ ਨੇ ਇਹਦੇ।
ਨਸਲ ਦਾ ਫਰਕ। ਪੱਲੇ ਉਹੀ ਕਹਿਣਾ ਵੀ ਪੱਲਿਆਂ ਦਾ ਇਹਨਾਂ ਦਾ ਦੇਖ ਫਰਕ ਆ ਹਨਾ। ਦੇਖੋ ਨਸਲ ਦਾ ਕਿੰਨਾ ਫਰਕ ਹੁੰਦਾ ਯਾਰ, ਆਪਾਂ ਸਾਰੇ ਕਬੂਤਰਾਂ ਦੇ ਚਲੋ।
ਨਹੀਂ ਊਂ ਵੀ ਇਹਦੇ ਪੂੰਛਾਂ ਪਾਂਛਾਂ ਵੱਡੀਆਂ ਹੁੰਦੀਆਂ ਨੇ, ਉਡਾਈ ਦਾ ਵੀ ਫਰਕ ਹੁੰਦਾ ਥੋੜਾ ਜਿਹਾ ਦੂਜੇ ਕਬੂਤਰਾਂ ਨੂੰ।
ਹੂੰ ਪੈੜ ਕੋ
ਤੇ ਗਰਦਨ ਐ ਰਹਿੰਦੀ ਇਹਦੀ ਜਿਵੇਂ ਆਪਣਾ ਮੁਰਗੇ ਦੀ ਲੱਕੇ ਦੀ ਰਹਿੰਦੀ ਉਵੇਂ ਗਰਦਨ ਇਹਨਾਂ ਦੀ।
ਲੱਕ, ਹਾਂ ਲੱਕੇ ਜੇ ਕਰ ਦਿੰਦੇ ਨੇ, ਠਮਕਣੇ ਜੀ ਮਾਰਦੇ ਆ। ਚਲੋ ਅੱਗਾ ਕਰਾ ਅਗਲੇ ਦਾ ਸ਼ੌਂਕ। ਆ ਗਈ ਬਾਈ ਮੀਂਹ ਵਾਲੇ ਦੀ ਭੈਣ। ਮੀਂਹ ਵਾਲੀ ਨੂੰ ਇੰਸਟਾਗ੍ਰਾਮ ਵਾਲੇ ਆਪਣੇ ਭਰਾ ਸਾਰੇ ਹੀ ਜਾਣਦੇ ਆ ਵੀ ਮੀਂਹ ਵਾਲਾ ਕਿਹੜਾ ਗਾ। ਤੇ ਇਹ ਮੀਂਹ ਵਾਲੇ ਦੀ ਬਾਈ ਸ਼ੱਕੀ ਭੈਣ ਆ। ਆ ਦੋ ਹਜ਼ਾਰ ਪੱਚੀ ਲੰਘਿਆ ਹੋਣਾ ਨਾ, ਪੱਚੀ ਦੇ ਸੀਜ਼ਨ ਹੀ ਆ, ਪਰ ਰੜ ਛੱਡੀ ਸੀਗੀ।
ਉਦਣ ਹੀ ਮੀਂਹ ਆ ਗਏ ਤਾਂ ਹੀ ਇਹਨਾਂ ਦਾ ਜਿੱਥੇ ਛੱਡਦੇ ਮੀਂਹ ਆ ਜਾਂਦਾ ਜ਼ਿਆਦਾ।
ਇਹ ਬਈ ਕੁਦਰਤ ਬੰਨੀ ਉਹ ਗੱਲ ਆ ਯਾਰ ਸੱਜਣੋ, ਜਿੱਥੇ ਨਾ ਅੜਿਆ ਮੀਂਹ ਵਾਲੇ ਛੱਡਦੀ ਹੈ, ਕੁਦਰਤ ਬੰਨੀ ਉਹਦਾ ਮੌਸਮ ਜਿੰਨਾ ਮਰਜ਼ੀ ਕੈੜਾ ਲੱਗਿਆ, ਪਤਾ ਨਹੀਂ ਕੀ ਗੱਲ ਆ, ਮੀਂਹ ਆ ਜਾਂਦਾ, ਇਹਨਾਂ ਦਾ ਨਾਂ ਹੀ ਮੀਂਹ ਵਾਲਾ ਪੈ ਗਿਆ। ਤੇ ਇਹ ਮੰਨ ਕੇ ਚੱਲੋ ਕਿ ਵੀ ਰੜ ਛੱਡੀ, ਰਾੜੇ ਕਬੂਤਰੀ ਨੇ ਟਾਈਮ ਕਰਿਆ ਸੱਤ ਦਾ ਕਰਿਆ ਸੀ ਨਾ।
ਹਾਂ ਬਾਜੀ ਤਾਂ ਚੱਲ ਮੀਂਹ 'ਚ ਡਿੱਗ ਪਏ ਸਾਰੇ ਕਬੂਤਰ, ਪਰ ਇਹ ਬੈਠੇ ਨਹੀਂ, ਤਾਂ ਰਾਤ ਨੂੰ ਉੱਤੇ ਹੀ ਰਹਿ ਗਈ ਸੀ।
ਹਾਂ ਇਹ ਫੜੀ ਨਹੀਂ ਗਈ ਸੀ ਨਾ।
ਪੰਜ ਕਬੂਤਰ ਉੱਤੇ ਰਹਿ ਗਏ ਸੀ, ਇੱਕ ਆਪਣੇ ਸੀ ਜੱਸੀ ਮੰਡੋਰੀ ਗਈ ਸੀ, ਇੱਕ ਦੋ ਕਬੂਤਰ ਹੋਰ।
ਹੂੰ ਇਹ ਕਈ ਦਿਨ ਫਿਰ ਅਵਾਰਾ ਫਿਰਦੀ ਰਹੀ ਆ।
ਹਾਂ ਬਾਰਾਂ ਫਿਰਦੀ ਰਹੀ, ਇਹਦਾ ਬਾਰਾਂ ਬਾਰਾਂ ਪੰਦਰਾਂ ਦਿਨਾਂ ਬਾਅਦ ਮਿਲੀ ਸੀ ਆਪਾਂ ਨੂੰ, ਪੰਜ ਕਰਾਈਆਂ ਤੋਂ ਮਿਲੀ ਸੀ।
ਹੂੰ ਗੋਲਿਆਂ 'ਚ ਪੈ ਗਈ ਸਾਲੀ ਇਹ। ਹੂੰ ਦੇਖੋ ਬਈ ਕਰੋ ਸ਼ੌਂਕ, ਦੇਖੋ ਬੱਲੇ ਬੁੱਲੇ ਦੇ
ਯਾਰ ਵੱਡਾ ਵੀ ਬਾਹਲੀ ਨਜਾਇਜ਼ ਹੀ ਉੱਡਦੀ ਸੀ ਘਰੇ, ਕਿਉਂਕਿ ਮੀਂਹ ਵਾਲਾ ਕਬੂਤਰ ਆਪਣਾ ਘੱਟ ਉੱਡਦਾ ਸੀ, ਇਹਦਾ ਨਜਾਇਜ਼ ਹੀ ਉੱਡਦੀ ਸੀ ਘਰੇ।
ਵਾਹ। ਹਾਂ ਇਹ ਘਰੇ ਬਹੁਤ ਉੱਡਦੀ ਸੀ। ਹੂੰ
ਇਹ ਜਦੋਂ ਨੇ ਆਪਣੇ ਕਬੂਤਰ ਭੱਜਿਆ ਪਤਾ ਨਹੀਂ ਕਿੱਧਰੋਂ ਬਾਅਦ ਚ ਉਤਰੀ, ਦੋ ਤਿੰਨ ਘੰਟੇ ਬਾਅਦ ਤਾਂ ਤੋਂ ਬਹੁਤ ਜ਼ਿਆਦਾ ਉੱਡਦੀ ਸੀ।
ਹੂੰ ਚੱਲ ਅਗਲੇ ਦਾ ਕਰਾਂ। ਨਹੀਂ ਹੁੰਦੇ ਬਾਈ, ਹਰ ਚਮਕਦੀ ਚੀਜ਼ ਵਿੱਚ ਸੋਨਾ ਨਹੀਂ ਹੁੰਦੀ। ਉਹ ਸਾਡੇ ਨਾਲ ਆਹ ਕਬੂਤਰ ਨਾਲ ਸਾਡੇ ਨਾਲ ਉਹ ਗੱਲ ਹੋਈ ਆ। ਚੱਲ ਹੁਣ ਅਸੀਂ ਨਾ ਤਾਂ ਕਾਹਨੂੰ ਲੈਣਾ, ਅਸੀਂ ਮਾਨਸੇ ਦੇ ਜ਼ਿਲ੍ਹੇ 'ਚ ਨਾ ਕਬੂਤਰ ਲਿਆਂਦਾ ਇਹ ਮੁੱਲ ਕਿਰਾਏ ਦੀ ਅੱਖਾਂ ਉੱਖਾਂ ਦਾ ਸ਼ੌਂਕ, ਖੱਟ ਮੜਲਾ ਇਹ ਟੀਰਾ ਗਾ, ਤੇ ਮੁੱਲ ਲਿਆਂਦਾ ਬਾਈ।
ਟੀਰਾ ਗਾ
ਚਲੋ ਹੁਣ ਕੀ ਕਹੀਏ, ਦਾੜੇ ਵਾਲਾ ਚੋਂ ਲਾ ਲਈਏ, ਜਿਹਚੋਂ ਮਰਜ਼ੀ ਲਾ ਲਈਏ, ਜਿਹਚੋਂ ਮਰਜ਼ੀ ਕਹੇ ਹਨਾ। ਤੇ ਜਦੋਂ ਲਿਆਂਦਾ ਮੁੱਲ ਬਾਈ, ਜਿੱਦਣ ਦਾ ਆਇਆ ਇਹਨਾਂ ਨੇ ਇੱਕ ਆਂਡਾ ਲਾਇਆ, ਕੱਚਾ ਆਂਡਾ ਲਾਇਆ, ਕਬੂਤਰੀ ਲਿਆਂਦੀ ਸੀ ਉਹ ਵੀ ਕੱਚੇ ਆਂਡੇ ਲਾਉਂਦੀ ਸੀ, ਕਬੂਤਰੀ ਬਦਲ ਕੇ ਅਸੀਂ ਹੋਰ ਲਿਆਂਦੀ ਉਹ ਵੀ ਕੱਚੇ ਆਂਡੇ ਲਾਉਂਦੀ ਸੀ, ਨਾਲੇ ਮੁੱਲ ਲੈਤੇ ਆ ਯਾਰ।
ਇਹ ਵੀ, ਇਹਦਾ ਬਚੇ ਨਹੀਂ ਬਣਦੇ ਇਹਦੇ ਅੰਡੇ 'ਚ।
ਇਹਦੇ ਬੱਚੇ ਹੀ ਨਹੀਂ ਬਣਦੇ ਵੇਖ ਲਓ ਬਈ ਯਾਰ। ਤੇ ਕਬੂਤਰ ਵੀ ਜੇ ਮੁੱਲ ਲੈਣੇ ਆ ਬਈ ਯਾਰ ਭਰੋਸੇ ਵਾਲੀ ਜਗ੍ਹਾ ਤੋਂ ਲਵੋ। ਤੇ ਸਾਨੂੰ ਐ ਸੁਨੱਖਾ ਸੀ ਲੱਗਾ, ਚਲੋ ਥੋੜ੍ਹੀ ਜਿਹੀ ਬਲੱਡ ਲੈਣ ਦਾ ਸਾਨੂੰ ਆਪ ਨੂੰ ਲੱਗਿਆ ਵੀ ਹਾਂ ਹੈਗਾ, ਤੇ ਚਲੋ ਕੋਈ ਗੱਲ ਨਹੀਂ, ਪਰ ਸ਼ੌਂਕ ਦੇਖੋ ਇਹਦਾ, ਸੁਨੱਖਾ ਦੇਖੋ ਯਾਰ ਕਿੰਨਾ ਸੋਹਣਾ ਬਹੁਤ ਆ। ਪਰ ਦੇਖੋ ਰੰਗ ਰੂਪ ਦਾ ਸਾਲਾ ਬਹੁਤ ਸੋਹਣਾ ਹੈਗਾ। ਕਬੂਤਰੀ ਦਾ ਸ਼ੌਂਕ ਕਰੋ। ਲਖਵੀਰੇ ਦੱਸ ਇਹਦੇ ਬਾਰੇ ਮਾੜਾ ਜਿਹਾ।
ਇਹ ਆਪਣੇ ਮਤਲਬ ਘਰ ਦੀ ਪੱਠੀ ਆ,
ਹੂੰ ਇਹ ਦੋ ਬਾਜ਼ੀਆਂ ਛੱਡੀ ਸੀ ਮੋਟਰ।
ਦੋ ਵਜੇ ਛੱਡੀ ਆ, ਮੋਟਰਸਾਈਕਲ ਦੋਨੇ ਜਿੱਤੀ ਆ, ਮੋਟਰਸਾਈਕਲ ਨਹੀਂ ਜਿੱਤ ਸਕੀ, ਚਲੋ ਉਹਦੇ ਕਰਮਾਂ ਦੀ ਗੱਲ ਆ।
ਹਾਂ
ਇਹਦੇ ਨਾਲ ਦੇ ਹੋਰ ਵੀ ਛੱਡਿਆ ਆਪਾਂ, ਵਧੀਆ ਰਿਜ਼ਲਟ ਆਇਆ ਕਬੂਤਰਾਂ ਦਾ, ਚਿੱਟੀਆਂ ਅੱਖਾਂ ਵਾਲੇ ਕਬੂਤਰ।
ਹੂੰ ਇਹ ਆਪ ਦੀ ਬਲੱਡ ਲਾਈਨ ਕਹਿ ਸਕਦੇ ਆਪਾਂ ਆਪਦੇ ਘਰ ਦੀ ਯਾਰ।
ਇਹਨੂੰ ਕਾਲੀ ਬਾਗਲ ਵਾਲੇ ਕਹਿੰਦੇ, ਉਹ ਤਾਂ ਆਪਣੇ ਉਸਤਾਦ ਕੋਲ ਆਏ ਨੇ ਮੁਖਤਿਆਰ ਜਲੂਰ ਕੋਲੋਂ, ਇਹ ਕਾਲੀ ਬਾਗਲ ਵਾਲੇ ਵੱਜਦੇ ਨੇ।
ਹੂੰ ਤੇ ਇਹ ਦੋ ਬਾਜ਼ੀਆਂ ਬਈ ਛੱਡੀ ਆਪਾਂ ਮੋਟਰਸਾਈਕਲ ਦੀਆਂ ਐਂਟਰੀਆਂ ਭਰੀਆਂ, ਪਰ ਇਹ ਬਾਜ਼ੀਆਂ ਦੋਨੇ ਜਿੱਤੀ, ਪਰ ਮੋਟਰਸਾਈਕਲ ਦੇ ਕਰਮਾਂ 'ਚ ਚੱਲ ਰਾਣੀ ਦੇ ਨਹੀਂ ਸੀ।
ਹਾਂ ਮੋਟਰਸਾਈਕਲ ਨਹੀਂ ਜਿੱਤ ਸਕੇ।
ਤੇ
ਇਹਨੂੰ ਐ ਹੁਣ ਵੀ ਸਾਡਾ ਜੀ ਕਰਦਾ ਕੋਈ ਪੱਠੇ ਪੁੱਠੇ ਨਹੀਂ ਦੇਗਾ ਸਾਡੇ ਵੀ ਡੱਕ ਕੱਢ ਲਈਏ।
ਹਾਂ ਹਾਂ ਇਹਦੇ ਆਪ ਨਹੀਂ ਗਾਂ ਲਾਦ ਨਹੀਂ ਇਹਦੀ ਉੱਡੀ, ਇਹ ਉੱਡੀ ਆ, ਪਰ ਇਹਨੂੰ ਕੱਢਣ ਨੂੰ ਦਿਲ ਕਰਦਾ ਸਾਡਾ।
ਕਬੂਤਰ ਸਾਨੂੰ ਗਿਫਟ ਦਿੱਤਾ ਸੀ ਆਪਣਾ ਭਰਾ ਮੁੰਡਾ ਠੂਠੇ ਵਾਲੀ, ਜ਼ਿਲ੍ਹਾ ਮਾਨਸਾ ਤੋਂ ਸਿਕੰਦਰ। ਇਹ ਕਬੂਤਰ ਬਾਈ ਜੀਤੇ ਦੇ ਘਰੋਂ ਆਇਆ ਸੀ ਨਾ?
ਬਾਈ ਜੀਤੇ ਚੰਨ ਨਾਲ ਨੇ ਉਹਨੂੰ ਦਿੱਤਾ ਸੀ।
ਹਾਂ, ਖੱਟੀ ਚਿੱਟੀ ਕਾਲੀ ਦਾ, ਹੂੰ ਦੇਖੋ ਬਾਈ, ਤੇ ਇਹ ਜੀਤੇ ਨੇ ਨਾ ਬਾਈ ਨੇ ਉਹਨੂੰ ਗਿਫਟ ਕੀਤਾ ਸੀ ਮਤਲਬ।
ਚਿੱਟੀ ਗਲੇ ਦਾ ਕਮੰਡਲਾ ਕਬੂਤਰ। ਜੀਤਾ ਬਾਈ ਚੰਨਣ ਵਾਲੀ ਆ।
ਹਾਂ, ਇਹ ਟਾਵਰ ਟੂਵਰ ਤੇ ਜਾਣ ਲੱਗ ਗਿਆ ਸੀ ਤੇ ਉੱਡਦਾ ਬਹੁਤ ਸੀ, ਬਹਿਣ ਲੱਗੇ ਟਾਵਰ ਤੇ ਆਉਂਦਾ ਸੀ, ਉਹਨੂੰ ਕਹਿ ਕੇ ਦੇਤਾ, ਉਹਦੇ ਘਰੇ ਸਿੱਧਾ ਹੋ ਗਿਆ। ਤੇ ਉੱਥੇ ਬਾਜੀ ਵੀ ਛੱਡਿਆ ਸੀ ਇਹਨਾਂ ਨੇ, ਬਾਜੀ ਮੈਂ ਕਹਿਣਾ ਛੱਡਿਆ ਸੀ ਯਾਰ, ਬਾਜੀ ਜਿੱਤਿਆ ਸੀ।
ਬਾਜੀ ਦਾ ਨਹੀਂ ਪਤਾ ਆਪਾਂ ਨੂੰ, ਯਾਦ ਨਹੀਂ, ਪਤਾ ਨਹੀਂ।
ਤੇ ਉਸ ਤੋਂ ਬਾਅਦ ਹਾਂ ਵਧੀਆ ਰਿਜ਼ਲਟ ਆ।
ਵਧੀਆ ਰਿਜ਼ਲਟ ਆ ਕਬੂਤਰ ਦਾ, ਚੰਗਾ ਉੜਦਾ।
ਪਤਾ ਵਾਲਾ ਦੇਖੋ, ਇੱਕ ਹੀ ਪਹਿਲੀ ਵਾਰ ਇਹਦਾ ਰਿਜ਼ਲਟ ਦੇਖਾਂਗੇ, ਬੱਚੇ ਲਾਵਾਂਗੇ ਇੱਕ ਹੀ ਇਹਦੇ ਲਾਇਆ ਜੋੜਿਆਂ 'ਚ ਵੀ ਕਿਵੇਂ ਉੱਡਦਾ। ਪਰ ਉਹ ਚੰਗਾ ਜਾਨਵਰ ਆ ਬਈ, ਕਹਿ ਦਈਏ ਜੀ। ਦੇਖੋ ਦੇਖੋ ਐਂ ਪਲਾਉਣੇ ਪੈਂਦੇ ਆ,
ਰੀਲ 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 ਪਾ ਦਾਂਗੇ, ਰੀਲ ਬਣਾ ਲਾ ਵੀਡੀਓ ਚੋਕਾ ਹੁੰਦੀ ਸੀ
ਬਣਾਈ ਜਾਂਦਾ। ਤੇ ਹੋਰ ਚੱਕ ਲੈ ਵੀਰੇ ਕਬੂਤਰ।
ਲਾ ਕੇ ਗਾਣਾ ਪਾ ਦੀ, ਮਾਂ ਹੁੰਦੀ ਆ ਮਾਂ ਦੁਨੀਆ ਵਾਲੇ।
ਇਹ ਸਹੀ ਗੱਲ ਆ ਬਈ, ਮਾਂ ਹੁੰਦੀ ਆ ਮਾਂ ਹੋਈ ਦੁਨੀਆ ਵਾਲਿਓ। ਦੇਖੋ ਆਪ ਦਾ ਢਿੱਡ ਹਨਾ, ਆਹ ਦੇਖੋ ਯਾਰ ਕੀ ਯਾਰ ਕੁਦਰਤ ਨੇ ਕੀ ਚੀਜ਼ਾਂ ਬਣਾਈਆਂ ਨੇ ਹਨਾ। ਦੇਖੋ ਇਹ ਬਈ ਮੀਂਹ ਵਾਲੇ ਦੀ ਲਾ ਦੀ ਆਪਣੇ ਕੋਲੇ ਜਿਹੜਾ ਦੋ ਬੱਚੇ ਨੇ, ਸਭ ਤੋਂ ਫੇਵਰਟ ਕਬੂਤਰ ਜੇ ਕਹਿ ਦਈਏ ਆਪਣੇ ਇਹ ਨੇ ਯਾਰ। ਆਹ ਕਬੂਤਰ ਨਾ ਨਾ ਬਈ ਮਨ ਖੁਸ਼ ਹੋ ਜਾਂਦਾ। ਤੁਹਾਨੂੰ ਇਹਦੇ ਬਾਰੇ ਮੈਂ ਜੇ ਦੱਸਾਂ ਹਿਸਟਰੀ ਇਹਦੇ, ਇੱਕ ਤਾਂ ਸੁਨੱਖਾ ਵਾਲਾ, ਬਾਕੀ ਇਹਦਾ ਰਿਜ਼ਲਟ ਬਈ
ਇੱਕ ਤਾਂ ਇਹ ਸੋਹਣਾ ਵਾਲਾ ਯਾਰ, ਵਧੀਆ ਰਿਜ਼ਲਟ ਆ ਇਹਦਾ, ਦੋ ਤਿੰਨ ਛੱਡਿਆ।
ਤੂੰ ਐ ਮੰਨ ਕੇ ਚੱਲ ਵੀ ਇਹਦਾ ਪਹਿਲੇ ਹੀ ਬਾਜੀ ਛੱਡਿਆ, ਇਹਦਾ ਪਹਿਲਾ ਬੱਚਾ ਅਸੀਂ ਸਵਾਜਪੁਰੇ ਸਵਾਜਪੁਰੇ ਜਿੱਤ ਕੇ, ਇੰਨਾ ਸਿਆਣਾ ਯਾਰ, ਜਿੱਤਣ ਤੋਂ ਬਾਅਦ ਨਾਲ ਦੀ ਨਾਲ ਟਾਂਗੀਆਂ ਲਾਈਆਂ, ਮਿੰਟ ਤਿੰਨ ਚ ਹੀ ਟਾਂਗੀ ਆਇਆ।
ਹੂੰ
ਫਿਰ ਇਹਦਾ ਬੱਚਾ ਛੱਡਿਆ ਬਈ ਅਸੀਂ ਜਮਾਂ ਹੀ ਝਾੜ ਚ ਪਿਆ ਵਾ ਸੀ, ਜਿਹਨੂੰ ਵੀਡੀਓ ਵੀ ਨਾਲ ਲਾ ਦੀ ਨਾ ਤੁਸੀਂ, ਟਿੱਬੇ ਪਤਾ ਜਿਹਨੇ ਜਿਹਨੇ ਦੇਖਿਆ ਉੱਡਦਾ ਗੁਰੀ ਮੰਗਲ ਦੇ ਨਾਂ ਤੇ, ਉਹ ਜਮਾਂ ਹੀ ਝਾੜ ਚ ਸੀ ਹਨਾ। ਉਹ ਸ਼ਾਇਦ ਪੰਜ ਪਤਾ ਨਹੀਂ ਸੱਤ ਮਿੰਟ ਰਹਿੰਦੇ ਹਾਰਿਆ ਸੀ ਨਾ, ਸੱਤ ਮਿੰਟ ਰਹਿੰਦੇ ਪਹਿਲਾਂ ਹਾਰ ਗਿਆ, ਸੱਤ ਦਾ ਟਾਈਮ ਕਰਿਆ ਸੀ ਕਬੂਤਰਾਂ ਨੇ।
ਸੱਤ ਮਿੰਟ ਪਹਿਲਾਂ
ਤੇ ਜਮਾਂ ਹੀ ਝਾੜ ਚ ਸੀ ਯਾਰ, ਉਹਨੂੰ ਕੋਈ ਐ ਨਹੀਂ ਕਹਿ ਸਕਦੇ ਪੱਲੇ ਦਿਖਾ ਕੇ ਜਿਹਨੂੰ ਵੀ ਵੀਡੀਓ ਨਾਲ ਲਾ ਦਾਂ ਵੀ ਦਸ ਮਿੰਟ ਵੀ ਉੱਡ ਜਾ, ਦਸ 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 ਵਜੇ ਤੱਕ ਵੀ ਉੱਡ ਜੂਗਾ। ਪਰ ਉਹ ਕਬੂਤਰ ਖਤਮ ਹੋ ਗਿਆ ਬਾਈ, ਦੋ ਦਿਨ ਉਹ ਕਬੂਤਰ ਸ਼ਰੀ ਮਾਰੀ ਗਿਆ, ਉਹ ਇੰਨਾ ਕੁ ਜ਼ੋਰ ਲਾ ਗਿਆ ਉਹ ਵੀ ਉਦੋਂ ਮੁੜ ਕੇ ਉਹ ਬਚਿਆ ਨਹੀਂ, ਮੰਨ ਕੇ ਚੱਲ ਵੀ ਉੱਡਣਾ ਹੀ ਖਤਮ ਹੋ ਗਿਆ, ਅੰਦਰੋਂ ਹੀ ਖਤਮ ਹੋ ਗਿਆ ਸੀ, ਉਹਦਾ ਵਜਨ ਹੀ ਨਹੀਂ ਬਣਿਆ। ਤੇ ਇਹਦੇ ਹੀ ਇੱਕ ਫਿਰ ਭਰਾ ਸੀ ਛੱਡਿਆ ਸੀ ਇਹਦਾ ਬੱਚੇ ਹੀ, ਹਾਂ ਸੱਤੋਵਾਲ, ਉਹ ਕਿਹੜੇ ਪਿੰਡ ਬਾਜੀ ਸੀ ਉਹਨੇ?
ਸੱਤੋ ਵਾਲਾ ਉਹ ਉਹਨੇ ਸੱਤੋ ਵਾਲਾ ਸਾਡਾ ਸਾਢੇ ਛੇ ਦਾ ਟਾਈਮ ਕਰਿਆ,
ਨਹੀਂ ਬਾਜੀ ਵੀ ਹੋਰ ਪਿੰਡ ਉੱਥੇ ਸੱਤੋਵਾਲ ਕਰਾਈ ਸੀ ਉਹਨਾਂ ਨੇ, ਪਤਾ ਨਹੀਂ ਕਿਹੜੇ ਪਿੰਡ ਬਾਜੀ ਸੀ ਯਾਰ ਉਹ,
ਸੱਤੋ ਵਾਲਾ ਕਰਾਈ ਦੀ ਉਹ ਬਾਜੀ ਬੱਛੂਆਂ ਨੇ ਸੱਤੋ ਵਾਲਾ ਕਰਾਈ,
ਬੱਸੋਂ ਬਾਜੀ ਸੀ, ਸੱਤੋਵਾਲ ਕਰਾਈ ਸੀ, ਸੱਤੋਵਾਲ ਸੱਤ ਦਾ ਟਾਈਮ ਕਰਾਇਆ ਸੀ ਉਹਨਾਂ ਨੇ।
ਸੱਤ ਦਾ ਟਾਈਮ ਕਰਾਈ, ਗਿਆਰਾਂ ਕਬੂਤਰਾਂ ਨੇ,
ਹਾਂ, ਤੇ ਉਹ ਆਪਣਾ ਕਬੂਤਰ ਬਾਈ ਜਿੱਤਿਆ।
ਸੌ ਕਬੂਤਰ ਦੇ।
ਉਹ ਕਬੂਤਰ ਆ ਅਸੀਂ ਉਹੀ ਆ ਬਾਈ, ਤੁਸੀਂ ਵੀਡੀਓ 'ਚ ਜਿਹੜੇ ਸ਼ਾਹ ਅੱਖੇ ਦੇਖਦੇ ਹੋ ਯਾਰ, ਜਿਨ੍ਹਾਂ ਦੀ ਨਿਗਾਹ ਵਗ ਜਾਂਦੀ ਆ, ਉਹਨਾਂ ਦਾ ਮੇਨ ਉਹਨਾਂ ਦਾ ਬਾਪ ਆਗਾ।
ਉਹ ਯਾਰ ਆਪਾਂ ਤਾਂ ਇੱਕ ਦੀ ਗੁੰਮ ਵੀ ਗਿਆ, ਘਰੋਂ ਵਗ ਗਿਆ, ਪਤਾ ਨਹੀਂ ਕਿਹਨੇ ਫੜ ਲਿਆ ਯਾਰ, ਦਿੱਤਾ ਨਹੀਂ ਹੈਗਾ।
ਹਾਂ, ਉਹ ਦਿੱਤਾ ਨਹੀਂ ਯਾਰ, ਇਹਦਾ ਪੁੱਤ ਸੀ ਉਹ, ਆਪਣੇ ਕੋਲ ਦੋ ਬਾਜ਼ੀਆਂ ਜਿੱਤਿਆ ਵਾ ਸੀ।
ਇਹਦਾ ਪੁੱਤ ਸੀ ਉਹ, ਜਿੰਨੇ ਕਹਿੰਦੇ ਛੱਡੇ ਗਿਆ ਜਿੱਤੇ ਹੀ ਯਾਰ।
ਜਿੰਨੇ ਕਿਤੇ ਛੱਡੇ ਆ ਜਿੱਤੇ ਹੀ ਨੇ ਨਾ ਜਾਣ ਬਾਈ, ਕਿਤੇ ਨੇ ਹਰਾਰ ਦਾ ਮੂੰਹ ਤਾਂ ਵਿਚਾਰੇ ਨੇ ਦਿਖਾਇਆ ਨਹੀਂ, ਇੱਕ ਹਰਾਇਆ ਟਿੱਬੇ।
ਇਹ ਇਹ ਰਵੀ ਵੀਰੇ ਕੇ ਘਰੋਂ ਆਇਆ ਵਿਆ,
ਇਹ ਮੇਰੇ ਉਸਤਾਦ ਬਾਈ ਰਵੀ ਸੁਨਾਮ ਨੇ ਆਪਾਂ ਨੂੰ ਪਹਿਲਾ ਕਬੂਤਰ ਕਹਿ ਸਕਦੇ ਆ ਇਹ ਦਿੱਤਾ ਸੀ।
ਇਹ ਉਹਨਾਂ ਦੀ ਲੋਹਾ ਖੇੜੇ ਵਾਲੇ ਕਬੂਤਰ ਵੱਜਦੇ ਆ, ਉਹ YouTube ਤੇ ਲਾਈਵ ਪਈ ਆ ਬਾਜੀ, ਲੋਹਾ ਖੇੜੇ ਬਹੁਤ ਤਕੜੀ ਉੱਡ ਕੇ ਜਿੱਤੀ ਸੀ ਉਹਦਾ ਪੁੱਤ,
ਹਾਂ, ਇਹ ਉਹ ਉਹ ਬਲੱਡ ਲੈਣਾ ਬਾਈ, ਲੋਹਾ ਖੜੇ ਵਾਲੀ ਰਵੀ ਸੁਨਾਮ ਦੇ ਨਾਂ ਤੇ ਉੱਡਿਆ ਕਬੂਤਰ, ਉੱਥੇ ਜਿੱਤਿਆ ਸੀ ਫਰਿੱਜ ਤੇ ਉਹ ਲੈ ਵੀ ਪਿਆ।
ਉਹ ਲਾਈਵ ਵੀ ਪਿਆ।
ਇਹ ਉਹਨਾਂ ਦੇ ਖਾਨਦਾਨ ਚੋਂ ਆ। ਇਹ ਮਤਲਬ ਯਾਰ ਆਪਣਾ ਇੰਨਾ ਕੁ ਫੇਵਰਟ ਆ ਬਾਈ, ਇਹਦੇ ਆਪਾਂ ਲਾਜ ਨਹੀਂ ਛੱਡੀ ਆ, ਹਾਰ ਦਾ ਮੂੰਹ ਨਹੀਂ ਦੇਖਣ ਦਿੰਦੀ, ਨਾ ਭੱਜੇ। ਤੇ ਬਾਕੀ ਬਈ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਦਾ ਹੋਰ ਬਈ, ਉਹ ਕਬੂਤਰ ਸਾਡਾ ਜਿਹੜਾ ਸ਼ਾਹ ਅੱਖਾਂ ਦੀ ਬਈ ਤੁਸੀਂ ਵੀਡੀਓ ਜੀ ਦੇਖਦੇ ਹੋ, ਨਿਗਾਹ ਵਗ ਜਾਂਦੀ ਹੁੰਦੀ ਆ ਯਾਰ।
ਓ ਬਾਈ ਜੇ ਕਿਸੇ ਕੋਲ ਹੈਗਾ ਯਾਰ ਮੋੜ ਦੋ ਯਾਰ, ਐਂ ਕਾਹਨੂੰ ਕਰਦੇ ਹੋ?
ਹਾਂ, ਸਾਡੇ ਕੋਲ ਫੋਟੋ ਵੀ ਹੋਊ, ਅਸੀਂ ਫੋਟੋ ਵੀ ਵਿੱਚ ਲਾ ਦਿੰਦੇ ਹਾਂ, ਫੋਟੋ ਪਈ ਆ।
ਇੱਕ ਇੱਕ ਵਜ੍ਹਾ ਉਹਦਾ ਹੋਰ ਜੀ, ਉਹ ਫੜ ਕੇ ਕਿਸੇ ਨੇ ਮੇਰੇ ਖਿਆਲ ਨਾਲ ਯੂਪੀ ਭੇਜਤਾ।
ਹਾਂ ਲੈ ਬਈ, ਸਾਡੇ ਨਾਲ ਤੁਹਾਨੂੰ ਦੱਸੋ ਕੀ ਕਰਾਂਗੇ ਯਾਰ, ਕਬੂਤਰਬਾਜੀ ਨੂੰ ਕੀ ਕਰਾਂਗੇ?
ਐ ਨਾ ਕਰਿਆ ਕਰੋ, ਠੱਲ ਪਾਈ ਆ। ਉਹਨਾਂ ਨੇ ਯੂਪੀ ਵਾਲੇ ਮੈਨੂੰ ਫੋਨ ਲਾ, ਤੁਸੀਂ ਆਪ ਹੀ ਦੇ ਦਿੰਦੇ ਜਿਹੜਾ ਸੌ ਪੰਜਾਹ ਲੈਣਾ ਸੀ, ਕਿੰਨੇ ਕੁ ਦਾ ਵੇਚਤਾ ਉਹ ਦੋ ਸੌ ਦਾ ਵੇਚਤਾ, ਸੱਤ ਤੋਂ ਹੀ ਲੈਣਾ ਸਾਨੂੰ ਮੋੜ ਦਿੰਦੇ।
ਹਾਂ, ਦੋ ਬੱਚੇ ਸੀ ਬਈ ਇਹਦੇ। ਚੱਲ ਇੱਕ ਤਾਂ ਵਗ ਗਿਆ ਸਾਡਾ, ਉਹ ਕਿਸੇ ਨੇ ਚਲੋ ਦੂਰ ਵਗ ਗਿਆ, ਉਹ ਸਾਨੂੰ ਪਤਾ ਨਹੀਂ ਲੱਗਿਆ ਹਨਾ ਵੀ ਕਿਹਦੇ ਕੋਲੇ ਵਗ ਗਿਆ, ਉਹਦੀ ਵੀਡੀਓ ਵੀਡੀਓ ਸਾਨੂੰ ਕੋਈ ਨਹੀਂ ਪਾਇਆ। ਤੇ ਇੱਕ ਬੱਚਾ ਸਾਡਾ ਗਮਾਚ ਗਿਆ, ਐ ਨਹੀਂ ਪਤਾ ਪਿੰਡ ਗਮਾਚ ਗਿਆ, ਪਤਾ ਨਹੀਂ ਨਾਲ ਵਗ ਗਿਆ ਕਿਸੇ ਪਾਸੇ, ਪਤਾ ਨਹੀਂ ਲੱਗਿਆ। ਉਹਦੇ ਬਕਾਇਦਾ ਠੱਲ ਪਾਈ ਵੀ ਸੀ, ਨੰਬਰ ਲਿਖਿਆ ਵਾ ਸੀ ਬਈ। ਉੱਥੋਂ ਨਾ ਕਿਸੇ ਨੇ ਦੋ ਢਾਈ ਸੌ ਦੇ ਚੱਕਰ 'ਚ ਯੂਪੀ ਭੇਜਤਾ। ਯੂਪੀਓਂ ਸਾਨੂੰ ਫੋਨ ਆਇਆ ਵੀ ਤੁਹਾਡਾ ਕਬੂਤਰ, ਅਸੀਂ ਉਹਨਾਂ ਨੂੰ ਪੈਸੇ ਵੀ ਕਿਹਾ ਸੀ ਵੀ ਸਾਤੋਂ ਬਾ ਲੈ ਲਓ, ਵੀ ਪਾਰਸਲ ਕਰ ਦਿਓ, ਪੈਸੇ ਪਹਿਲਾਂ ਲੈ ਲਓ, ਉਹਨਾਂ ਨੇ ਦਿੱਤਾ ਨਹੀਂ। ਵੀ ਕਹਿਣ ਤੋਂ ਭਾਵੇਂ ਆ ਬਈ ਦੋ ਢਾਈ ਸੌ ਰੁਪਏ ਕਿੱਡੀ ਕੁ ਚੀਜ਼ ਹੁੰਦੀ ਆ ਯਾਰ ਹਨਾ। ਤੁਸੀਂ ਦੋ ਦੋ ਢਾਈ ਸੌ ਰੁਪਏ ਕਹਿ ਕੇ ਹੀ ਲੈ ਲੈਂਦੇ ਸਾਡੇ ਤੋਂ ਯਾਰ, ਅਸੀਂ ਦੇ ਦਿੰਦੇ ਵੀ ਚੱਲ ਸਾਡੀ ਐਂ ਸੀ ਵੀ ਨਿਸ਼ਾਨੀ ਸੀ ਉਹ, ਅਸੀਂ ਬਾਜੀ ਛੱਡ ਲੈਂਦੇ।
ਇਹ ਕਬੂਤਰ ਬਾਈ ਛੱਡ ਲੈਂਦੇ ਗੱਡੀ ਗੱਲ।
ਬਸ ਇਹ ਗੱਲਾਂ ਹੁੰਦੀਆਂ ਨੇ ਬਾਈ ਕਬੂਤਰਬਾਜੀ 'ਚ, ਪਰ ਉਹ ਚੀਜ਼ਾਂ ਹੁਣ ਰਹੀਆਂ ਨਹੀਂ ਹੈਗੀਆਂ ਯਾਰ।
ਫੁੱਦੂ ਬਹੁਤ ਨੇ ਵਿੱਚ ਦੁਨੀਆ, ਬਹੁਤ ਫੁੱਦੂ ਆ।
ਹਾਂ, ਹੋਰ ਕਰਾ ਲਓ ਵੀਰੇ, ਆਹ ਦੱਸ ਫਿਰ ਜਾਨਵਰ।
ਇਹ ਸਵਾਹ ਸਿਰੇ ਨੇ ਬਈ, ਇਹ ਆਪਣੇ ਯਾਰ ਮਿੱਤਰ ਤੋਂ ਕਿਸੇ ਤੋਂ ਲਿਆਂਦੀ ਸੀ ਬੱਚੇ ਕਢਾਉਣ ਨੂੰ, ਆਪਾਂ ਰੱਖ ਹੀ ਲੈ ਦਿੱਤਾ ਤਾਂ ਹੈ ਨਹੀਂ ਉਹਨਾਂ ਨੂੰ ਦੇਣਾ ਵੀ ਹੈ ਨਹੀਂ।
ਆਪਣਾ ਭਰਾ ਦਾ ਨਾਂ ਨਹੀਂ ਲੈ ਸਕਦੇ ਚਲੋ ਉਹਦਾ,
ਹਾਂ ਨਾ ਤਾਂ ਚੱਲ ਕੋਈ ਨਾ, ਮੁੰਡਾ ਆਪਣਾ ਯਾਰ ਮਿੱਤਰ ਹੀ, ਉਹਨਾਂ ਤੋਂ ਲਿਆਂਦੀ ਸੀ ਆਪਾਂ ਬੱਚੇ ਕਢਾਉਣ ਨੂੰ, ਆਪਾਂ ਰੱਖ ਲਿਆ।
ਨਹੀਂ ਚਲੋ ਉਹਦਾ ਉਸਤਾਦ ਕਈ ਵਾਰ ਹੁੰਦਾ ਨਾ ਵੀ ਉਸਤਾਦ ਤੋਂ ਪੜਦਾ ਹੁੰਦਾ ਯਾਰ।
ਉਹ ਉਸਤਾਦ ਵਾਲਿਆਂ ਦਾ ਤਾਂ ਕੋਈ ਲਿੰਕ ਨਹੀਂ ਇਹਨਾਂ ਦਾ।
ਹਾਂ ਨਹੀਂ ਹੁੰਦਾ ਗਾ ਆਪਾਂ ਨੂੰ, ਉਹਨਾਂ ਨੇ ਕਿਹਾ ਸੀ।
ਹਾਂ ਤੇ ਇਹਦਾ ਬੱਚਾ ਇੱਕ ਦੀ ਬਹੁਤ ਤਕੜਾ ਉੱਡਿਆ ਆਪਣਾ ਵੀ, ਪੰਜਾਬ ਦੇ ਸਾਰੀਆਂ ਬਾਜ਼ੀਆਂ ਨਿਬੜ ਗਿਆ ਉਹਦੇ ਲੋਚ ਬਹੁਤ ਚੰਗਾ ਉੱਡਿਆ। ਇਹ ਸਵਾਹ ਸ਼ਰਾ ਕਬੂਤਰਾ, ਸਵਾਹ ਸ਼ਰੀ ਵੱਜਦੇ ਨੇ ਇਹ।
ਕਰੋ ਸ਼ੌਂਕ ਬਈ। ਤੇ ਇਹ ਕੀ ਇਹਦੇ ਆਪਣੇ ਕੋਲ ਕਿੰਨੇ ਵਜੇ ਨੇ ਹੁਣ?
ਇੱਕ ਇਹਦਾ ਦੋ ਬੱਚੇ ਨੇ ਆਪਣੇ ਕੋਲੇ।
ਆਪਣੇ ਕੋਲ ਇੱਕ ਇਹਦੇ ਦੋ ਵਜੇ ਨੇ ਬਈ।
ਹਾਂ ਉਹ ਵੀ ਕਬੂਤਰ ਹੈਗਾ, ਉਹ ਵੀ ਛੱਡਾਂਗੇ।
ਇਹ ਕੀ ਨਾਲ ਦੀ ਨਾਲ ਤੁਹਾਨੂੰ ਅਪਡੇਟ ਦੇਈ ਜਾਣੀ ਆ ਯਾਰ।
ਉਹ ਤਾਂ ਬਹੁਤ ਚੰਗੇ ਕਬੂਤਰ ਨੇ ਬਾਈ, ਇਹ ਬਹੁਤ ਉੱਡਦੇ ਆ, ਥੋੜੇ ਜਿਹੇ ਉੱਚੇ ਉੱਡਦੇ ਪਰ।
ਇਹ ਆਪਾਂ ਛੱਡਿਆ ਦਾ ਵਜਾ ਇਹਦਾ ਕੋਈ ਯਾਰ ਪਿੱਛੇ ਛੱਡਿਆ ਗਿਆ ਸੀ।
ਇਹਦਾ ਕਾਤਰੋਂ ਵੀ ਜਿੱਤਿਆ ਸੀ, ਫਿਰ ਝਲੂਰ ਹਾਰ ਗਿਆ ਸੀ ਮੋਟਰ ਹੈ ਤੇ ਸੱਤਵਾਂ
ਹਾਂ, ਕਾਤਰੋਂ ਕਿਵੇਂ ਉੱਡਿਆ ਸੀ ਆਪਣਾ ਉਹ?
ਕਾਤਰੋਂ ਦਾ ਜਿੱਤ ਗਏ ਸੀ ਉਹਦੇ ਕਈ ਕਬੂਤਰ ਹੈਗੇ ਦਿਨ ਥੋੜਾ ਮਾੜਾ ਲੱਗਦਾ।
ਉਹ ਗੁਰੀ ਇੰਗਲੈਂਡ ਦੇ ਨਾਂ ਤੇ ਛੱਡਿਆ ਸੀ ਮੈਂ ਕਹਣਾ।
ਹਾਂ ਹਾਂ ਗੁਰੂ ਯੂਕੇ ਨਾਲ ਛੱਡਿਆ
ਹਾਂ, ਗੁਰੀ ਯੂਕੇ ਦੇ ਨਾਂ ਤੇ ਉੱਡਿਆ ਸੀ ਬਈ ਉਹ ਕਾਤਰੋਂ। ਤੇ ਉੱਥੇ ਝਲੂਰ ਮੋਟਰਸਾਈਕਲ ਤੇ ਛੱਡਿਆ ਸੀ, ਝਲੂਰ ਉਹ ਹਰ ਗਿਆ ਸੀ ਸਾਡੀ ਗਲਤੀ ਨਾਲ ਹੀ ਹਰ ਸੱਤਵਾਂ ਹੀ।
ਸੱਤ ਮਾਰ ਗਿਆ। ਬਾਜੀ ਬਾਲੀ ਜ਼ਿਆਦਾ ਲੰਬੀ ਬਾਜੀ ਸੀ
ਬਾਜੀ ਲੰਮੀ ਬਾਗੀ ਸੀ ਲੋੜ ਤੋਂ ਵੱਧ, ਜਿੱਥੇ ਆਪਾਂ ਸਾਂਭੇ ਸੀ, ਜਿੱਥੇ ਟਿਕਾਣਾ ਸਮਝਿਆ ਸੀ, ਉਦੋਂ ਵੀ ਗਾਹਾਂ ਲੰਮੀ ਲੰਘ ਗਏ ਉਹ।
ਯਾਰ, ਦੂਜਾ ਦੁਨੀਆ ਨੇ ਸਭ ਬਾਜੀਆਂ ਸਾਢੇ ਤਿੰਨ ਵਜੇ ਨੂੰ ਖਤਮ ਹੋ ਗਏ। ਉਹ ਕੱਲੀ ਬਾਜੀ ਉਹਨੇ ਨਾ ਉਹ ਵੀ ਡੇਢ ਸਾਢੇ ਪੰਜ ਵਜੇ ਜਿੱਤ ਹਾਰ ਐ ਡੇਪੇ ਦੀ ਕਬੂਤਰ ਆ ਲਾਸਟ ਕਬੂਤਰ ਸਾਢੇ ਪੰਜ ਵਜੇ ਕੱਟਿਆ ਗਿਆ, ਪੰਜ ਵੱਜ ਕੇ ਬਾਈ ਮਿੰਟਾਂ ਤੇ।
ਹਾਂ, ਸਾਢੇ ਪੰਜ ਵੱਜ ਗਏ ਸੀ ਮੈਂ ਕਹਿਣਾ ਹਨਾ। ਹਾਂ, ਸਾਢੇ ਪੰਜ ਵਜੇ। ਹੂੰ ਤੇ ਇੱਕ ਬਾਈ ਆਪਣੇ ਚੈਨਲ ਨੂੰ ਸਪੋਰਟ ਕਰਿਓ ਮੇਰਾ ਭਰਾ ਯਾਰ, ਸਾਰਿਆਂ ਨੂੰ ਬੇਨਤੀ ਹੈ ਹਨਾ।
ਇੱਕ ਆਪਣੀ ਇੰਸਟਾ ਆਈਡੀ ਆ ਦੂਜੀ ਬਈ, ਉਹਨੂੰ ਵੀ ਫੋਲੋ ਕਰ ਲਓ, ਗੁਰਪ੍ਰੀਤ ਮੰਗੇਵਾਲ ਤੇ ਸ਼ੌਂਕੀ ਜੱਟ ਜ਼ੀਰੋ ਅੱਠ
ਤੁਸੀਂ ਸ਼ੌਂਕੀ ਜੱਟ ਆਪਣੇ ਸਟੱਡੀ ਆਪਾਂ ਉਹਤੇ ਬਾਈ ਸ਼ੌਂਕੀ ਜੱਟ ਜ਼ੀਰੋ ਅੱਠ ਇਕਵੰਜਾ ਨੂੰ ਵੀ ਆਪਾਂ ਸ਼ੁਰੂ ਕਰਦੇ ਹਾਂ ਦੁਬਾਰੇ ਹੁਣ।
ਜ਼ੀਰੋ ਅੱਠ ਇਕਵੰਜਾ।
ਉਹਦੇ ਵੀਡੀਓ ਨਹੀਂ ਪਾਉਂਦੇ ਤੇ ਹੁਣ ਵੀਡੀਓ ਸ਼ੁਰੂ ਕਰਾਂਗੇ।
ਤੇ ਇੰਸਟਾ ਤਾਂ ਤੁਸੀਂ ਆਪਣੀ ਜਾਣਦੇ ਹੋ, ਗੁਰਪ੍ਰੀਤ ਮੰਗੇਵਾਲ ਦੇ ਨਾਂ ਤੇ ਆ ਬਈ ਇੰਸਟਾ ਆਈਡੀ ਜਿਹੜੀ ਮੇਨ ਆਪਣੀ। ਤੇ ਬਾਕੀ ਬਈ ਤੁਸੀਂ ਆਪਣੇ ਸੁਝਾਅ ਦਿਓ ਯਾਰ ਇੰਟਰਵਿਊਆਂ ਬਾਰੇ ਵੀ ਕਿਹਦੀ ਇੰਟਰਵਿਊ ਕਰੀਏ ਆਪਾਂ ਹੁਣ, ਕਿਹੜੇ ਖਿਡਾਰੀ ਦੀ ਲੈ ਕੇ ਆਈਏ।
ਲੈ ਆ ਕਬੂਤਰ ਦਿਖਾ, ਤੋਹਫਾ ਦਿਖਾਈਏ ਤੁਹਾਨੂੰ ਇੱਕ,
ਇੱਕ ਤੁਹਾਨੂੰ ਤੋਹਫਾ ਦਿਖਾ ਦਈਏ ਫਿਰ।
ਇਹ ਗਿਫਟ ਕਰਿਆ ਆਪਾਂ ਨੂੰ ਛਾਪੇ ਵਾਲਿਆਂ ਬੇਅੰਤ ਦੁਨੀਆ ਨੇ,
ਇਹ ਭਾਈ ਆਪਣਾ ਭਰਾ ਪਹਿਲਾਂ ਤੁਹਾਨੂੰ ਦੱਸ ਦਈਏ, ਛਾਪੇ ਵਾਲਾ ਬੇਅੰਤ, ਇਹ ਉਹਨੇ ਮੈਨੂੰ ਬੱਚੇ ਕਢਾਉਣ ਨੂੰ ਆਇਆ ਵਾ।
ਉਹਨੇ ਦਿੱਤਾ ਬੱਚੇ ਕਢਾਉਣ ਨੂੰ।
ਇਹਦੀ ਚੁੰਝ ਫੜ ਮੜੀ ਜਿਹੀ ਟੱਕਣ ਟਕਾਈਆ ਕਰਦਾ ਇਹ। ਦੇਖੋ ਇਹ ਐ ਨਹੀਂ ਤੈਨੂੰ ਦੱਸਿਆ ਬੇਅੰਤ ਨੇ ਕਿੰਨਾ ਚੋਂ ਇਹ
ਓਏ ਆ ਭਰਾ ਛੱਡੇ ਦੇ ਉਹਨਾਂ ਨੇ ਸ਼ਾਹੀ ਜਿਹੜੇ
ਸਾਜੜੇ ਵਾਲੀ ਬਾਜੀ ਬਾਈ ਤੁਹਾਨੂੰ ਲਗਭਗ ਸਾਰੇ ਭਰਾਵਾਂ ਨੂੰ ਪਤਾ ਹੋਊ। ਦੋ ਸੌ ਕੁਛ ਕਬੂਤਰ ਸੀ ਨਾ,
ਮੈਂ ਕਹਿਣਾ ਰਿਕਾਰਡ ਆ ਪੰਜਾਬ ਦਾ ਵੀ ਇੰਨੇ ਦੋ ਸੌ ਚੌਵੀ ਕਬੂਤਰ ਉੱਡੇ ਹਾਂ ਨਾ ਮੋਟਰ ਐ ਨਹੀਂ ਉਹੀ ਹਜ਼ਾਰ ਰੁਪਏ ਮੱਢ ਨੂੰ ਬਾਈ ਸੀ ਬਈ ਯਾਰ ਇੰਨੇ ਕਬੂਤਰ ਯਾਰ ਮੈਂ ਨਹੀਂ ਮੰਨਦਾ ਪੰਜਾਬ 'ਚ ਇੰਨੇ ਕਬੂਤਰ ਕਿਸੇ ਕਬੂਤਰ ਨੇ ਇੱਥੇ ਹਰਾਤੇ ਹੋਣਗੇ, ਚਾਹੇ ਕੋਈ ਵੱਡੇ ਖਿਡਾਰੀ ਹੋਵੇ, ਨਾ ਕੋਈ ਹਰਾ ਸਕੇ।
ਕਿੰਨੇ ਉੱਡੇ ਸੀ? ਦੋ ਸੌ ਕੁਛ ਸੀਗੇ ਯਾਰ, ਪਤਾ ਨਹੀਂ ਪਤਾ ਨਹੀਂ ਦੋ ਸੌ ਚੌਵੀ ਕਬੂਤਰ ਸੀ ਬਾਈ। ਮੋਟਰਸਾਈਕਲ ਸੀ ਤੇਰਾ? ਹਾਂ, ਦੋ ਸੌ ਚੌਵੀ ਉੱਡੇ ਸੀ। ਦੋ ਸੌ ਚੌਵੀ ਕਬੂਤਰਾਂ ਚੋਂ ਕੱਲੀ ਰਹੀ ਸੀ ਨਾ।
ਆਉਣ ਵਾਲੇ ਟਾਈਮ 'ਚ ਹੋ ਸਕਦਾ ਵੀ ਹਰਾ ਦੇ, ਆਪਾਂ ਨਹੀਂ ਮੰਨਦੇ ਵੀ ਦੋ ਸੌ ਚੌਵੀ ਤੇਈ ਕਬੂਤਰ ਕਿਸੇ ਕਬੂਤਰਬਾਜ਼ ਨੇ ਜਿੱਡੇ ਮਰਜ਼ੀ ਖਿਡਾਰੀ ਹਰਾਤੇ ਹੋਣਗੇ।
ਹਾਂ ਹਾਂ,
ਤੇ ਉਹਨਾਂ ਦਾ ਕਬੂਤਰ ਦੋ ਸੌ ਚੌਵੀ ਚੋਂ ਕੱਲਾ ਰਹਿ ਗਿਆ ਸੀ, ਦੋ ਸੌ ਤੇਈ ਕਬੂਤਰ ਹਰਾ ਸੀ ਨਾ ਕਿਸੇ ਨਾਲ ਨਹੀਂ ਵੱਡੀ।
ਵੰਡੀ ਨਹੀਂ ਉਹਨਾਂ ਨੇ ਕਹਿਣਾ ਨਾ, ਮੈਂ ਕਹਿਣਾ। ਹਾਂ, ਇਹ ਸਹਿਜੜੇ ਵਾਲੀ ਦਾ ਬਈ ਐ ਮੰਨ ਕੇ ਚੱਲੋ ਉਹਦਾ ਭਰਾ ਹੈਗਾ, ਮੰਨ ਕੇ ਚੱਲੋ ਛਾਪੇ ਵਾਲੇ ਬੇਅੰਤ ਦੇ ਨਾਂ ਤੇ ਉੱਡਿਆ ਸੀ ਉਹ ਵੀ ਉੱਥੇ ਵੀ, ਉਹਨਾਂ ਦੇ ਘਰੋਂ ਹੀ ਆਪਣੇ ਕੋਲੇ ਆਇਆ ਵਾ ਸ਼ਕਾ ਭਰਾ ਬਈ ਜਿਹੜਾ ਜਿੱਤਿਆ ਸੀ।
ਉਹਦਾ ਭਰਾ ਹੈਗਾ ਇਹ ਉਹ ਕਬੂਤਰ ਦਾ। ਹਾਂ ਬੇਅੰਤ ਨੇ ਦਿੱਤਾ ਛਾਪੇ ਵਾਲਾ। ਹਾਂ ਬੇਅੰਤ ਨੇ ਉਸੇ ਕਬੂਤਰ ਦਾ ਭਰਾ ਹੈਗਾ ਜਿਹੜਾ ਉਹ ਜਿੱਤਿਆ। ਹਾਂ
ਤੇ ਐ ਮੰਨ ਕੇ ਚੱਲੋ ਯਾਰ ਉਹ ਬਾਜੀ ਨੇ ਇਤਿਹਾਸ ਸਰਜਦਾ ਸੀ, ਵੱਡੇ ਵੱਡੇ ਖਿਡਾਰੀਆਂ ਨੇ ਬਹੁਤ ਟਰੈਕਟਰ ਵੀ ਜਿੱਤ ਲਏ, ਫਲਾਨਾ ਢਮਕਾ ਜਿੱਤ ਲਿਆ ਹਨਾ।
ਯਾਰ ਹੁਣ ਤੁਸੀਂ ਐਂ ਦੇਖ ਲਓ ਬਾਈ ਯਾਰ ਦੋ ਸੌ ਕਬੂਤਰ ਆ ਉੱਥੇ ਤਾਂ ਸਾਰਾ ਪੰਜਾਬ ਹੀ ਆਇਆ ਹੋਊ।
ਦੋ ਸੌ ਚੌਵੀ ਸੀ, ਤੁਸੀਂ ਐ ਮੰਨ ਕੇ ਚੱਲੋ ਪੈਂਦੇ ਵੀ ਪੜਾਕੇ ਹੀ ਸੀ ਮੈਂ ਕਹਣਾ ਯਾਰ।
ਹਾਂ ਹਾਂ
ਤੇ ਕਹਿਣ ਤੋਂ ਬਾਅਦ ਵੀ ਯਾਰ ਟਰੈਕਟਰ ਵੀ ਜਿੱਤਿਆ, ਸਾਰਾ ਕੁਝ ਜਿੱਤਿਆ, ਪਰ ਜਿਹੜਾ ਦੋ ਸੌ ਤੇਈ ਹਰਾਉਣੇ ਨਾ ਕੱਲਾ ਰਹਿਣਾ, ਉਹ ਮੈਂ ਕਹਣਾ ਵੀ ਯਾਰ ਟਰੈਕਟਰ ਕੀ ਜਹਾਜ਼ ਦੇ ਬਰਾਬਰ ਹੀ ਕਹਿ ਸਕਦੇ ਆਪਾਂ, ਉਹ ਵੱਡੀ ਗੱਲ ਕਹਿ ਸਕਦੇ ਆ ਯਾਰ।
ਉਹ ਵੱਡੀ ਗੱਲ ਆ, ਵੱਡੀ ਗੱਲ ਆ, ਵੱਡੀ ਗੱਲ ਆ ਉਹ। ਹਾਂ ਬਾਜੀ ਵੀ ਸੱਤ ਸੱਤ ਵਜੇ ਤੱਕ ਬਾਗੀ ਦੀ ਉੱਥੇ।
ਇਹ ਉਹਦਾ ਸ਼ਕਾ ਭਰਾ ਬਾਈ, ਤੁਹਾਨੂੰ ਨੇੜਿਓਂ ਕਰਕੇ ਵੀ ਦਿਖਾ ਦਿੰਦੇ ਆ। ਦੇਖੋ ਆਹ ਹੈਗਾ ਬਾਈ ਉਹਦਾ ਸ਼ਕਾ ਭਰਾ। ਇਹ ਸਹਿਜਣ ਵਾਲੀ ਦਾ ਵੀਰੇ ਜਮਾ ਇੱਕ ਝੋਲੀ ਦਾ ਜਿਹੜਾ ਕਹਦੀ ਉਹ ਭਰਾ ਹੈਗਾ ਜਮਾ ਸਕੇ, ਨਾ ਪਿਓ 'ਚ ਫਰਕ ਆ ਨਾ ਮਾਂ 'ਚ ਫਰਕ ਆ, ਸੇਮ ਉਹੀ ਆ। ਇਹ ਨਹੀਂ ਹੈਗਾ ਵੀ ਮਾਂ ਉਹ ਸੀ ਜਾਂ ਪਿਓ ਇਹਦੇ ਵਾਰੀ ਹੋਰ ਸੀ ਜਾਂ ਬਾਪ ਉਹ ਸੀ ਹਨਾ, ਇੱਕ ਝੋਲੀ ਦੇ ਨੇ। ਇਹ ਉਹਦਾ ਸ਼ਕਾ ਭਰਾ ਹੈਗਾ। ਦੋ ਸੌ ਤੇਈ ਕਬੂਤਰ ਇਹ ਕਬੂਤਰ ਨੇ ਹਰਾਏ ਨੇ ਬਾਈ, ਦੋ ਸੌ ਤੇਈ ਕਹਿਣ ਦੀ ਗੱਲ ਆ ਮਿੱਤਰੋ। ਕਰੋ ਸ਼ੌਂਕ ਬਾਈ, ਬਾਕੀ ਚੜ੍ਹਦੀ ਕਲਾ ਸਾਰਿਆਂ ਨੂੰ ਰੱਬ ਰੱਖੇ, ਸਾਰਿਆਂ ਦੇ ਕਬੂਤਰ ਤੰਦਰੁਸਤ ਰਹਿਣ ਬਾਈ, ਪਿਆਰ ਬਣਾਇਆ ਰਹੇ।
ਆ ਜਾਓ ਆਓ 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 ਆਓ।
ਚਲੋ ਪੁੱਤ ਖੁੱਡੇ, ਚਲੋ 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 ਚਲੋ, ਸ਼ਾਬਾਸ਼, ਚਲੋ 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 ਚਲੋ। ਮੈਂ ਵੀ ਤੁਹਾਨੂੰ ਅੰਦਰੋਂ ਸੈਟਅਪ ਦਿਖਾਈ ਆਪਾਂ।
ਆਪਣਾ ਕਿਹੜਾ ਸੈਟਅਪ
ਸਾਡਾ ਸਿੰਪਲ ਜਿਹਾ ਕੰਮ ਹੀ ਆ ਬਈ, ਬੜਾ ਤਕੜਾ ਕੰਮ ਨਹੀਂ ਹੈਗਾ।
ਸੈਟਅਪ ਸੂਟਅਪ ਦਾ ਆਪਣੀ ਲੋੜ ਹੀ ਨਹੀਂ, ਸੈਟਅਪ ਵਾਲੇ ਕਿੱਥੇ ਆ?
ਆਹ ਆਪਣੇ ਬਈ ਅੰਦਰੋਂ ਖੁੱਡੇ ਨੇ,
ਕਬੂਤਰੀ
ਕੋਈ ਨਾ, ਕਬੂਤਰੀ ਕੱਢ ਦੇਣੇ ਆ। ਉਹ ਕਬੂਤਰ ਤੇ ਮੈਨੂੰ ਉਮੀਦਾਂ ਨੇ ਬਾਈ, ਬੜੀਆਂ ਉਮੀਦਾਂ ਨੇ। ਇੱਧਰੋਂ ਦਿਖਾਈਏ ਜੋੜਿਆਂ ਵਾਲਾ ਬਈ। ਆਹ ਕਬੂਤਰੀ ਦੇ ਬਈ ਸਾਡੇ ਨਾਲ ਲੱਤ ਟੁੱਟੀ ਵੀ ਸੀ ਤੇ ਪੰਜ ਗਰਾਈਆਂ ਬਾਜੀ ਉੱਡੀ ਸੀ, ਇਹਦੀ ਲੱਤ ਟੁੱਟ ਗਈ ਸੀ, ਜ਼ਖਮ ਸੀ ਉਦੋਂ ਲੱਤ ਤੇ। ਮੈਂ ਕਹਿਣ ਤੋਂ ਭਾਵ ਇਹ ਸਾਡੇ ਵਾਲਾ ਬੰਦਾ ਕਹਿੰਦਾ ਛੱਡਦੇ ਨਹੀਂ, ਮੈਂ ਕਿਹਾ ਨਹੀਂ ਛੱਡਣੀ ਅਸੀਂ, ਐਂ ਛੱਡਤੇ, ਇਹਨੂੰ ਕੋਈ ਬਦਾਮ ਨਹੀਂ ਪਾਏ ਸੀ ਕਿਉਂਕਿ ਲੱਤ ਟੁੱਟੀ ਕਰਕੇ ਡਾਈਆਂ ਡੂਈਆਂ ਦੀਆਂ ਬੰਦ ਹੋ ਗਈਆਂ ਸੀਗੀਆਂ, ਘਰੇ ਬੈਠੀ ਹੁੰਦੀ ਸੀ। ਇਹਨੂੰ ਦੋ ਕੁ ਦਿਨ ਬਈ ਸੁੱਕਾ ਛੱਡਿਆ, ਤੀਜੇ ਦਿਨ ਪਾਣੀ ਲਾ ਤੇ ਇੱਕ ਡਾਈ ਦੀ ਪਾਣੀ ਵਾਲੀ ਕਰਾਤੀ, ਕੋਈ ਬਦਾਮ ਨਹੀਂ ਪਾਇਆ, ਅਸੀਂ ਛੱਡਤੀ। ਢਾਈ ਵਜੇ ਬਾਜੀ ਨਿਬੜੀ ਸੀ ਨਾ, ਦੋ ਵਜੇ ਬਾਜੀ ਨਿਬੜੀ ਸੀ, ਇਹ ਬੈਠੀ ਸੀ ਇੱਕ ਵਜੇ, ਇੱਕ ਸਵਾ ਇੱਕ ਬੈਠੀ ਸੀ ਨਾ, ਇੱਕ ਜਾਂ ਸਵਾ ਇੱਕ ਦੇ ਵਿੱਚ ਬੈਠੀ ਸੀ।
ਦੋ ਵਜੇ।
ਇੰਨੀ ਕੁ ਗਰਦ ਕੱਢੀ ਜਾ ਕਬੂਤਰੀ ਨੇ ਬਈ। ਪੰਜ ਗਰਾਈਆਂ ਫਤਿਹਗੜ੍ਹ, ਪੰਜ ਗਰਾਈਆਂ ਕਠਾਲੇ ਕੋਲੇ ਪਿੰਡ ਆ ਬਈ। ਤੇ ਲੱਤ ਟੁੱਟੀ ਤੋਂ ਵੀ ਹਲੇ ਵੀ ਇਹਦੇ ਲੱਤ ਤੇ ਨਿਸ਼ਾਨ ਹੈਗਾ, ਉੱਕਣ ਜੁੜੀ ਵੀ ਆ, ਗੱਠ ਪਈ ਵੀ ਇਹਦੀ ਲੱਤ 'ਚ। ਤੇ ਮਾਂ ਦੀ ਧੀ ਨੇ ਐਂ ਬਾਜੀ ਨਿਬੇੜਤੀ ਸੀ, ਮੰਨ ਕੇ ਚੱਲ ਹਰ ਗਈ ਸੀ ਵੀ, ਪਰ ਉੱਡੀ ਬਹੁਤ ਸੋਹਣੀ ਸੀ। ਤੇ ਆਪਣੀ ਬਾਈ ਸਾਰਿਆਂ ਨੂੰ ਬੇਨਤੀ ਆ, YouTube channel ਨੂੰ ਸਪੋਰਟ ਕਰੋ ਯਾਰ ਹਨਾ। ਸਾਰੇ ਮੇਰਾ ਭਰਾ ਵੀਡੀਓ ਦੇਖ ਕੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਯਾਰ, ਗਾਹਾਂ ਵੀ ਕਰਾਓ ਯਾਰ, ਸ਼ੇਅਰ ਕਰਿਆ ਕਰੋ। ਤੇ ਆਪਣੀ ਇੰਸਟਾ ਆਈਡੀ ਹਾਂ ਗੁਰਪ੍ਰੀਤ ਮੰਗੇ ਵਾਲਾ, ਉਹਨੂੰ ਵੀ ਆਪਣੇ ਨੂੰ ਬਾਈ ਬਣ ਕੇ ਫੋਲੋ ਕਰ ਲਿਓ, ਜਿਹਤੇ ਆਪਾਂ ਮੇਨ ਵੀਡੀਓ ਪਾਉਂਦੇ ਆ। ਤੇ ਇੱਕ ਆਪਾਂ ਆਮ ਘਰੇ ਡਾਈਆਂ ਡੂਈਆਂ ਕਰਾਉਂਦੇ ਦੀ ਵੀ ਜਿਹੜਾ ਦੂਜੀ ਆਈਡੀ ਆ ਉਹ ਤੇ ਪਾਇਆ ਕਰਾਂਗੇ ਵੀਡੀਓ। ਤੇ ਬਾਬਾ ਸੁੱਖ ਰੱਖੇ ਤੇ ਸਾਰਿਆਂ ਦੇ ਕਬੂਤਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਤੇ ਦਿਆ ਕਰੋ ਬਾਈ ਸਾਥ ਯਾਰ। YouTube ਵਾਲਾ ਬਾਈ ਆਪਾਂ ਨੂੰ ਕੋਈ ਪੈਸੇ ਪੂਸੇ ਦਾ ਚੱਕਰ ਨਹੀਂ ਹੈਗਾ, ਤੇ ਇੱਕ ਬਸ ਸ਼ੌਂਕ ਹੀ ਆਇਆ ਵੀ ਇੰਸਟਾ ਤੇ ਵੀਡੀਓ ਵੱਡੀਆਂ ਨਹੀਂ ਪੈਂਦੀਆਂ, ਸ਼ੌਂਕ ਨਹੀਂ ਵਧੀਆ ਹੁੰਦਾ, ਤੇ ਐ ਵੀ ਸ਼ੌਂਕ ਵੱਡਾ ਹੋ ਜਾਂਦਾ ਹਨਾ, ਹੋਰ ਕੋਈ ਚੱਕਰ ਨਹੀਂ ਹੈਗਾ ਬਾਈ, ਆਪਾਂ ਤਾਈਓ ਕਰਦੇ ਆ। ਤੇ ਹਾਂ, ਧੰਨਵਾਦ ਬਾਈ ਸਾਰਿਆਂ ਦਾ, ਲਵ you, ਜਿਉਂਦੇ ਵਸਦੇ ਰਹੋ।
ਪੈਸੇ ਹੀ ਮੁੜਦੇ ਨੇ। ਓਏ ਗੇਟ ਖੋਲ।
ਫੇਵਰਟ ਬੈਠੇ ਨੇ ਆਪਣੇ।